ਸਿੱਧਾ ਸਪਸ਼ਟ ਪੁੱਛਦਾ, ਪੈਸੇ ਵੀ ਆਫਰ ਕੀਤੇ ਕਦੇ ਕਿਸੇ ਨੇ?
ਕਰੇ ਨੇ ਜੀ, ਪੈਸੇ ਵੀ ਕਰੇ, ਨੌਕਰੀਆਂ ਵੀ ਕਰੀਆਂ। ਕਹਿੰਦੇ ਕਹਾਂਦੇ ਪੀਆਂ ਦੇ ਮੇਰੇ ਕੋਲ ਅੱਜ ਤੱਕ ਰਿਕਾਰਡਿੰਗਸ ਮੈਂ ਪਹਿਲਾਂ ਪੁਰਾਣੇ ਫੋਨ 'ਚ ਸਾਂਭੀ ਬੈਠੀ ਸੀ, ਜਿਹੜੇ ਕਹਿੰਦੀ ਕਹਿੰਦੀ ਦੋ ਰਾਤ ਸ਼ਿਮਲੇ ਰਹਿ ਲੈ ਸਾਡੇ ਨਾਲ, ਕਹਿੰਦੇ ਤੇਰੀ ਗੌਰਮੈਂਟ ਜੌਬ ਕਰਾ ਦਿੰਦੇ ਆ। ਇੱਥੋਂ ਤੱਕ ਹੀ ਲੋਕ ਗਿਰ ਜਾਂਦੇ ਨੇ। ਲੋਕ ਪਹਿਲਾਂ ਕਹਿੰਦੇ ਨੇ ਤੂੰ ਸਾਡੀ ਭੈਣ ਆ,
ਫਿਰ ਉਸ ਤੋਂ ਬਾਅਦ ਆਫਰ ਕਰ ਦਿੰਦੇ ਆ। ਸ਼ਰੇਆਮ ਇੰਨੀ ਜੁਰਤ ਹੁੰਦੀ ਹੈ ਵੀ ਕੋਈ ਸ਼ਰੇਆਮ ਇੰਨੀ ਗੱਲ ਕਹਿ ਦੇ?
ਉਹ ਸਿੱਧਾ ਨਹੀਂ ਕਹੂਗਾ ਜੀ, ਉਹ ਪਹਿਲਾਂ ਤੁਹਾਨੂੰ ਭੁਲਾਊਗਾ, ਤੁਹਾਨੂੰ ਪੋਲਿਸ਼ ਇਸ ਤਰੀਕੇ ਨਾਲ ਕਰੂਗਾ। ਹੋਰ ਜਸਲੀਨ ਠੀਕ ਰਹਿਣੀ ਆ ਯਾਰ, ਮੈਨੂੰ ਤੇਰੀ ਬਹੁਤ ਫਿਕਰ ਹੈ ਯਾਰ, ਤੂੰ ਨਾ ਆਪਣੀ ਜੌਬ ਦੇਖ ਯਾਰ, ਯਾਰ ਤੇਰਾ ਮੈਂ ਕਰਾ ਸਕਦਾ ਯਾਰ, ਮੇਰਾ ਬੰਦਾ ਹੈਗਾ ਉੱਥੇ ਯਾਰ। ਕ੍ਰਾਸ ਡਰੈਸਰਸ ਕਹਿ ਲਓ ਜਿਹੜੇ ਹਨਾ, ਜਾਂ ਕਹਿ ਲਓ ਹਨਾ ਵੀ ਜਿਹੜੇ ਕਹਿ ਲਓ ਵੀ ਗੇਜ਼ ਨੇ ਜਿਹੜੇ ਐਵੇਂ ਦਾ ਹਨਾ, ਜਾਂ ਟਰਾਂਸਜੈਂਡਰ ਜਿਹੜੇ ਬਣ ਕੇ ਦਿਨ ਰਾਤ ਘੁੰਮਦੇ ਨੇ, ਉਹ ਕੰਮ ਹੀ ਇਹ ਕਰਦੇ ਨੇ ਜੀ। ਵੀ ਉਹਨਾਂ ਨੇ ਆਪਣੇ ਆਪ ਨੂੰ ਦੱਸਿਆ ਮਹੰਤ, ਪਰ ਉਹ ਹੈ ਟਰਾਂਸਜੈਂਡਰ ਸੀਗੇ।
ਅੱਛਾ,
ਉਹਨਾਂ ਨੇ ਆਪਣੀ ਭੁੱਖ ਪੂਰੀ ਕਰਨ ਲਈ ਗਲਤ ਕੰਮ ਆਪਣੇ ਨਾਲ ਕਰਵਾਏ। ਅੱਜ ਉਹ ਬਿਮਾਰੀਆਂ ਤੋਂ ਪੀੜਤ ਹੋ ਕੇ ਬੈਠ ਗਏ।
ਮਤਲਬ ਤੁਸੀਂ ਆਪਣੇ ਆਪ ਨੂੰ ਟਰਾਂਸਜੈਂਡਰ ਨਹੀਂ ਕਹਿੰਦੇ, ਤੁਸੀਂ ਟਰਾਂਸਜੈਂਡਰ ਨਹੀਂ ਹੋ।
ਨਹੀਂ ਨਹੀਂ ਟਰਾਂਸਜੈਂਡਰ ਨਹੀਂ,
ਤੁਹਾਨੂੰ ਇਹ ਲੱਗਦਾ ਹੈ ਕਿ ਤੁਹਾਡੇ ਸਮਾਜ ਨੂੰ ਇੱਕ ਸੈਕਸ ਪ੍ਰਾਪਰਟੀ ਤਰ੍ਹਾਂ ਦੇਖਿਆ ਜਾਂਦਾ ਹੈ, ਕਿ ਸਮਾਜ ਜਿਹੜਾ ਉਹ ਇਸ ਤਰੀਕੇ ਇਸ ਨਜ਼ਰੀਏ ਨਾਲ ਦੇਖਣ ਲੱਗ ਗਿਆ?
ਨਹੀਂ ਨਹੀਂ। ਦੇਖੋ ਸਾਰੇ ਲੋਕ ਤਾਂ ਨਹੀਂ ਗਲਤ ਹੋ ਸਕਦੇ,
ਤੁਹਾਡੇ ਤੇ ਕਮੈਂਟਿੰਗ ਹੋਈ ਹੈ ਕਦੇ, ਜਾਂ ਤੁਹਾਨੂੰ ਛੇੜਖਾਨੀ ਕਰਦੇ ਮੁੰਡੇ?
ਲੋਕ ਤਾਂ ਵਧਾਈ ਤੇ ਗਈ ਨੂੰ ਛੇੜ ਦਿੰਦੇ ਨੇ, ਛੇੜ ਦਿੰਦੇ ਨੇ ਜੀ।
ਛੇੜ ਦਿੰਦੇ? ਤੁਹਾਨੂੰ ਬੰਦੇ ਦੀ ਇੰਟੈਂਸ਼ਨ ਪਤਾ ਲੱਗ ਜਾਂਦੀ ਹੈ ਕਿਸ ਮੋਟਿਵ ਨਾਲ ਤੁਹਾਡੇ ਨਾਲ ਗੱਲ ਕਰ ਰਿਹਾ ਉਹ?
ਦੇਖੋ ਉਹ ਤਾਂ ਹੁਣ ਅੱਖਾਂ ਦੀ ਪੜ੍ਹਾਈ ਹੈ ਨਾ।
ਘਰ 'ਚ ਜਦੋਂ ਕੋਈ ਬੱਚਾ ਪੈਦਾ ਹੁੰਦਾ ਹੈ ਤਾਂ ਵਧਾਈ ਦੇਣ ਵਾਸਤੇ ਮਹੰਤ ਆਉਂਦੇ ਨੇ, ਕਿੰਨਰ ਵੀ ਕਹਿ ਦਿੰਦੇ ਆ, ਕਈ ਖੁਸਰੇ ਹਿਜੜੇ ਵੀ ਕਹਿ ਦਿੰਦੇ ਆ, ਪਰ ਇਹ ਸਾਡੀ ਜ਼ਿੰਦਗੀ ਦਾ ਇੱਕ ਅਟੁੱਟ ਹਿੱਸਾ ਨੇ ਸਾਡੇ ਲੋਕਾਂ ਦਾ, ਨਾਰਥ ਇੰਡੀਆ ਦੇ ਕਹਿ ਦਈਏ ਤੇ ਪੰਜਾਬ 'ਚ ਖਾਸ ਤੌਰ ਤੇ। ਸਿੱਧੂ ਮੂਸੇਵਾਲੇ ਦੇ ਮਾਪਿਓ ਨੇ ਇੱਕ ਸੰਤਾਪ ਝੱਲਿਆ ਤੇ ਫਿਰ ਘਰ 'ਚ ਖੁਸ਼ੀਆਂ ਆਈਆਂ ਨੇ। ਇਸੇ ਕਿੰਨਰਾਂ ਦੇ ਪਰਿਵਾਰ 'ਚੋਂ, ਕਿੰਨਰਾਂ ਦੇ ਸਮਾਜ 'ਚੋਂ ਪੰਜਾਬ 'ਚ ਜਾਣਿਆ ਪਛਾਣਿਆ ਨਾਮ ਜਸਲੀਨ ਪਟਿਆਲਾ, ਉਹਨਾਂ ਨੇ ਖੁਸ਼ੀ ਵੀ ਮਨਾਈ ਹੈ। ਔਰ ਸਾਡੀ ਕੋਸ਼ਿਸ਼ ਸੀ ਕਿ ਦੁਨੀਆ ਹਰ ਵਰਗ ਦੇ ਨਾਲ ਗੱਲ ਕਰ ਰਹੀ ਹੈ, ਕੋਈ ਐਕਟਰਾਂ ਦੇ ਇੰਟਰਵਿਊਜ਼ ਕਰ ਰਿਹਾ ਹੈ, ਕੋਈ ਸੈਲੀਬ੍ਰਿਟੀਜ਼ ਦੇ ਇੰਟਰਵਿਊ ਕਰ ਰਿਹਾ ਹੈ, ਪੋਲੀਟੀਸ਼ੀਅਨਾਂ ਦੇ ਵੀ ਇੰਟਰਵਿਊ ਹੋ ਰਹੇ ਹੈ, ਬਾਪੂ ਬਲਕੌਰ ਸਿੰਘ ਹੋਣਾ ਨੇ ਵੀ ਇੰਟਰਵਿਊ ਦਿੱਤਾ ਇਹਦੇ ਤੇ। ਪਰ ਸਾਡੀ ਕੋਸ਼ਿਸ਼ ਸੀ ਕਿ ਸਮਾਜ ਦੇ ਉਸ ਵਰਗ ਦੇ ਨਾਲ ਇਸ ਖੁਸ਼ੀ ਨੂੰ ਸਾਂਝਾ ਕਰਨ ਲਈ ਗੱਲਬਾਤ ਕਰੀਏ। ਸਟੂਡੀਓ 'ਚ ਅੱਜ ਜਸਲੀਨ ਪਟਿਆਲਾ ਨੇ। ਜਸਲੀਨ, ਤੁਹਾਡਾ ਬਹੁਤ ਸਵਾਗਤ ਹੈ। ਕਿੰਨੀ ਕੁ ਖੁਸ਼ੀ ਹੋਈ ਹੈ?
ਧੰਨਵਾਦ ਜੀ ਤੁਹਾਡਾ ਜੀ, ਬਹੁਤ ਖੁਸ਼ੀ ਆ ਨਾ ਕਿ ਤੁਸੀਂ ਕਹਤਾ ਖੁਸ਼ੀ, ਤਾਂ ਖੁਸ਼ੀ ਦਾ ਤਾਂ ਕੋਈ ਸ਼ਬਦ ਹੀ ਨਹੀਂ ਰਿਹਾ। ਮਤਲਬ ਕਿ ਇੰਨੀ ਖੁਸ਼ੀ ਆ ਨਾ, ਖੁਸ਼ੀ ਸ਼ਬਦ ਬਹੁਤ ਛੋਟਾ ਲੱਗ ਰਿਹਾ ਖੁਸ਼ੀ ਦੇ ਅੱਗੇ।
ਹੂੰ
ਇੰਨੀ ਜ਼ਿਆਦਾ ਖੁਸ਼ੀ ਆ ਨਾ ਵੀ ਉਹ ਖੁਸ਼ੀ ਸ਼ਬਦ ਵੀ ਬਹੁਤ ਛੋਟਾ ਲੱਗ ਰਿਹਾ ਅੱਜ।
ਨੱਚੇ ਤੁਸੀਂ ਸਾਰੇ ਫਿਰ?
ਬਿਲਕੁਲ ਜੀ ਬਿਲਕੁਲ। ਜਦੋਂ ਜਿਉਂ ਹੀ ਮੈਨੂੰ ਖਬਰ ਮਿਲੀ ਹੈ ਨਾ, ਮੈਂ ਆਪਣੇ ਡੇਰੇ ਜੱਟਾਂ ਵਾਲਾ ਚੌਂਤਰਾ ਤਿੰਨ ਸੌ ਇਕਿਆਸੀ ਵਟੇ ਸੱਤ ਜੱਟਾਂ ਵਾਲਾ ਚੌਂਤਰਾ, ਤੇ ਮਹੰਤ ਪੂਨਮ ਜੀ ਦਾ ਡੇਰਾ ਹਨਾ। ਤੇ ਸਭ ਤੋਂ ਪਹਿਲਾਂ ਕਿਹਦੇ ਨਾਮ ਜਦੋਂ ਮੈਂ ਉੱਠੀ ਤਾਂ ਮੈਨੂੰ ਖਬਰ ਮਿਲੀ ਕਿ ਸਾਢੇ ਕੁ ਪੰਜ, ਮਤਲਬ ਕਿ ਛੇ ਕੁ ਵਜੇ ਦਾ ਟਾਈਮ ਹੋਣਾ ਹਨਾ। ਤੇ ਮੇਰੇ ਗੁਰੂ ਜੀ ਕਹਿੰਦੇ, ਮੇਰੇ ਕੋਲ ਭੱਜੇ ਭੱਜੇ ਆਏ ਕਿ ਜਸਲੀਨ ਮੁੰਡਾ ਹੋਇਆ, ਮੁੰਡਾ ਹੋਇਆ। ਮੈਂ ਕਿਹਾ ਕਿਹਦੇ ਹੋਇਆ ਮੁੰਡਾ? ਕਹਿ ਰਹੇ ਸਿੱਧੂ ਮੂਸੇਵਾਲੇ ਦੇ ਘਰ ਉਹਦੇ ਮਾਤਾ ਜੀ ਨੇ ਇੱਕ ਪੁੱਤਰ ਨੂੰ ਜਨਮ ਦਿੱਤਾ ਹਨਾ। ਤੇ ਉਸ ਤੋਂ ਬਾਅਦ ਮੈਂ ਤਾਂ ਇੱਕ ਲਖਤ ਕਮਲੀ ਜੀ ਹੋ ਗਈ ਵੀ ਯਾਰ ਇੰਨਾ ਮਤਲਬ ਕਿ ਐਕਸਾਈਟਮੈਂਟ ਹੋ ਗਈ ਵੀ ਕਦ ਉੱਥੇ ਜਾਵਾਂ ਦੇਖਾਂ। ਫਿਰ ਮੇਰੇ ਵੱਡੇ ਗੁਰੂ ਜੀ ਦਾ ਫੋਨ ਆਇਆ ਕਿ ਆਪਾਂ ਆਪਣੇ ਘਰ ਵਿੱਚ ਹੈ। ਦੇਖੋ ਜਿਹੜੇ ਮਹੰਤ ਹੁੰਦੇ ਨੇ ਨਾ ਜੀ, ਜਦੋਂ ਕਿਸੇ ਦੇ ਘਰ ਬੱਚੇ ਨੇ ਜਨਮ ਲਿਆ ਜਾਂਦਾ ਨਾ, ਤਾਂ ਉੱਥੇ ਜਦੋਂ ਉਸ ਬੱਚੇ ਨੂੰ ਲੋਰੀ ਦਿੱਤੀ ਜਾਂਦੀ ਆ, ਉਸ ਲੋਰੀ ਦੇਣ ਤੋਂ ਪਹਿਲਾਂ ਨਾ ਇੱਕ ਜੱਚਾ ਬੱਚਾ ਸ਼ਬਦ ਗਾਇਆ ਜਾਂਦਾ, ਜਿਹਨੂੰ ਅਸੀਂ ਕਹਿੰਦੇ ਹਾਂ ਜੱਚਾ ਗਾਉਣਾ।
ਹੂੰ ਹੂੰ ਉਹ ਕੀ ਹੁੰਦਾ?
ਉਹਦੇ 'ਚ ਹੁੰਦਾ ਏ, ਤੇਰਾ ਜੰਮ ਜੰਮ ਨੀ ਰਾਣੀਏ ਜੀਵੇ ਕਾਕਾ, ਤੇਰਾ ਜੁਗ ਜੁਗ ਨੀ ਰਾਣੀਏ ਜੀਵੇ ਕਾਕਾ, ਜੀਵੇ ਕਾਕਾ ਰੱਬ ਰਾਖਾ, ਜੀਵੇ ਕਾਕਾ, ਰੱਬ ਨੇ ਇਹ ਪੁੱਤਰ ਤੈਨੂੰ ਦਿੱਤਾ ਕੁੜੇ, ਤੈਨੂੰ ਖੇਡਦਾ ਗਲੀਆਂ ਦੇ ਵਿੱਚ ਪਾਵਾਂ ਲਾਲ ਵੇ, ਜੀਵੇ ਕਾਕਾ। ਮਤਲਬ ਕਿ ਇੱਕ ਅਰਦਾਸ, ਇੱਕ ਬੇਨਤੀ ਉਸ ਖੁਦਾ, ਉਸ ਪਵਿੱਤਰ ਪਿਤਾ ਪਰਮੇਸ਼ਵਰ ਅੱਗੇ ਕਰੀ ਜਾਂਦੀ ਹੈ, ਜਿਹਦੇ ਵਿੱਚ ਕਿ ਉਸ ਜਿਹੜੀ ਜੱਚਾ ਬੀਬੀ ਹੈ ਉਹਦੀ ਤੰਦਰੁਸਤੀ ਤੇ ਹੋਣ ਵਾਲੇ ਬੱਚੇ ਦੀ ਤੰਦਰੁਸਤੀ ਮੰਗੀ ਜਾਂਦੀ ਆ।
ਫਿਰ
ਤੇ ਅਸੀਂ ਆਪਣੇ ਡੇਰੇ ਵਿੱਚ ਢੋਲਕ ਵਜਾਈ, ਬਿਲਕੁਲ ਜੱਚਾ ਗਾਇਆ ਜੀ।
ਇਹ ਅੱਛਾ।
ਜ਼ਿੰਦਗੀ ਦਾ ਪਹਿਲਾ ਐਕਸਪੀਰੀਅੰਸ ਆ।
ਹੂੰ ਪਰ ਕਹਿੰਦੇ ਵੀ ਮਹੰਤ ਤਾਂ ਮੰਗੇ ਬਿਨਾ ਗਾਉਂਦੇ ਨਹੀਂ ਕਿਸੇ ਤੇ ਜਾ ਕੇ, ਫਿਰ ਤੁਹਾਨੂੰ ਤਾਂ ਮਿਲਿਆ ਕੁਝ ਨਹੀਂ ਹੋਣਾ।
ਮੇਰੀ ਕਿੰਨੀ ਉਮਰ ਹੋ ਗਈ, ਮੇਰੇ ਵੱਡੇ ਓਹੋ ਉਹੀ ਤਾਂ ਕਹਿਣੀ ਆ ਜੀ, ਦਿੱਤਾ ਵੀ ਕੁਛ ਨਹੀਂ ਤੇ ਮਿਲ ਵੀ ਬਹੁਤ ਕੁਛ ਗਿਆ ਨਾ।
ਕਿਵੇਂ?
ਤੇ ਸਿੱਧੂ ਮੂਸੇਵਾਲਾ ਵੀਰਾ ਆ ਗਿਆ ਜੋ, ਤੇ ਰੱਬ ਨੇ ਐਡੀ ਵੱਡੀ ਦਾਤ ਦੇਤੀ। ਅੱਜ ਤਾਂ ਉਹ ਵਧਾਈ ਦੇਤੀ ਜਿਹੜੀ ਕਦੇ ਸੋਚੀ ਹੀ ਨਹੀਂ ਸੀ ਜ਼ਿੰਦਗੀ 'ਚ, ਕਿ ਔਰ ਦਿੱਤੀ ਵੀ ਉਸ ਪਰਮਾਤਮਾ ਨੇ, ਉਸ ਅਕਾਲ ਪੁਰਖ, ਉਸ ਵਾਹਿਗੁਰੂ ਨੇ ਦਿੱਤੀ।
ਹੂੰ
ਦੇਖੋ
ਫਿਰ ਤੁਸੀਂ ਉੱਥੇ ਜਾਓਗੇ, ਘਰੇ ਜਾਓਗੇ?
ਬਿਲਕੁਲ ਜੀ, ਉੱਥੇ ਜਾਊਂਗੀ ਜੀ, ਉੱਥੇ ਜਾਊਂਗੀ। ਜਾ ਕੇ ਇੱਕ ਬਾਂਦਰ ਬਾਲ ਬੰਨਣ ਦੀ ਰਸਮ ਹੁੰਦੀ ਆ, ਸ਼੍ਰੀ ਸ਼੍ਰੀ ਕਹਿੰਦੇ ਨੇ ਜੀ ਉਹਦੇ ਪੰਜਾਬ 'ਚ ਵੱਖ-ਵੱਖ ਨਾਮ ਨੇ, ਕਿਤੇ ਕਹਿੰਦੇ ਨੇ ਸਿਹਰਾ ਬੰਨਣਾ, ਤੇ ਕਿਤੇ ਕਹਿੰਦੇ ਨੇ ਆਪਣੇ ਇੱਧਰ ਮਾਲਵੇ 'ਚ ਕਹਿੰਦੇ ਨੇ ਬਾਂਦਰਵਾਲ ਬੰਨਣਾ, ਤੇ ਦੁਆਬੇ 'ਚ ਸ਼੍ਰੀ ਕਹਿੰਦੇ ਨੇ ਉਹਨੂੰ।
ਹੂੰ ਹੂੰ ਸ਼ਰੀ ਬੰਦੇ ਸ਼ਰੀ। ਹਾਂ ਹਾਂ। ਅੱਛਾ। ਤੇ ਤੁਸੀਂ ਜਿਵੇਂ ਜਦੋਂ ਨੱਚੇ ਗਾਏ ਖੁਸ਼ ਹੋਏ ਤਾਂ ਉਹ ਫੋਟੋ ਵੀ ਤੁਹਾਡੇ ਧਿਆਨ ਚ ਆਈ ਜਦੋਂ ਮਾਤਾ ਹੁਣਾਂ ਨੇ ਜਿਹੜੀ ਬਾਪੂ ਨੇ ਫੋਟੋ ਸਾਂਝੀ ਕੀਤੀ ਹੈ?
ਹਾਂਜੀ ਬਿਲਕੁਲ ਜੀ ਬਿਲਕੁਲ। ਮੈਂ ਉਹ ਗਾ ਰਹੀ ਸੀ ਤਾਂ ਹਨਾ ਮੈਨੂੰ ਬਾਰ-ਬਾਰ ਮੇਰੀ ਅੱਖਾਂ ਦੇ ਚਿਹਰਾ ਅੱਗੇ ਆ ਰਿਹਾ ਸੀ ਨਾ, ਤੇ ਜਿਹਦੇ ਵਿੱਚ ਉਹ ਬਾਪੂ ਜੀ ਪਿਤਾ ਜੀ ਲੈ ਕੇ ਬੈਠੇ ਨੇ ਛੋਟੇ ਜਿਹੇ ਬੱਚੇ ਨੂੰ ਹਨਾ, ਤੇ ਬਸ ਮਤਲਬ ਕਿ ਕਹਿ ਲਓ ਕੋਈ ਖੁਸ਼ੀ ਦਾ ਸ਼ਬਦ ਹੀ ਨਹੀਂ ਸੀਗਾ।
ਹੂੰ
ਇੱਕ ਦੂਜੇ ਨੂੰ ਅਸੀਂ ਬਰਫੀਆਂ ਖਵਾਈਆਂ, ਲੱਡੂ ਖਵਾਏ, ਲੰਘਦੇ ਵੜਦੇ ਨੂੰ ਖਵਾਏ ਸਾਰਿਆਂ ਨੂੰ, ਵੀ ਮਤਲਬ ਕਿ ਸਾਰੇ ਸੋਚਣ ਵੀ ਇਹਨਾਂ ਦੇ ਘਰੇ ਅੱਜ ਕੀ ਹੋਇਆ।
ਪਰ ਬਾਪੂ ਤਾਂ ਕਹੀ ਜਾਂਦੇ ਵੀ ਸਰਕਾਰ ਤੰਗ ਕਰੀ ਜਾਂਦੀ ਉਹਨਾਂ ਨੂੰ।
ਬਿਲਕੁਲ ਦੇਖੋ ਇਸ ਗੱਲ ਦੇ ਉੱਤੇ ਵੀ ਦੇਖੋ ਹਨਾ ਕਿ ਪਹਿਲਾਂ ਖੁਸ਼ੀ ਆਈ, ਬਾਅਦ ਵਿੱਚ ਇਹ ਖਬਰ ਵੀ ਆਈ ਵੀ ਸਾਨੂੰ ਇੱਕ ਸਰਕਾਰ ਨੇ ਚਿੱਠੀ ਪਾਈ।
ਹੂੰ
ਬਹੁਤ ਗਲਤ ਗੱਲ ਹੈ ਯਾਰ, ਆਪਣੇ ਦਿਲ ਤੇ ਹੱਥ ਰੱਖ ਕੇ ਦੇਖੋ ਹਨਾ ਵੀ ਜਿਸ ਇਨਸਾਨ ਨੇ ਇੰਨਾ ਦੁੱਖ ਸਹਿਣ ਤੋਂ ਬਾਅਦ ਬਾਵਜੂਦ ਦੋ ਸਾਲਾਂ ਤੋਂ ਉਹਨਾਂ ਦੇ ਘਰ ਵਿੱਚ ਕੋਈ ਖੁਸ਼ੀ ਨਾ ਆਈ, ਦੋ ਸਾਲਾਂ ਤੋਂ ਉਹਨਾਂ ਦੇ ਜਿਹੜੇ ਅੱਖਾਂ ਦੇ ਹੰਝੂ ਨੇ ਜਿਹੜੇ ਨਹੀਂ ਰੁਕ ਪਾਏ, ਉਹਨਾਂ ਦਾ ਮੂੰਹ ਆ ਜਿਹੜਾ ਖੂਨ ਭਰਿਆ ਸੀ, ਪਰ ਪਰਮਾਤਮਾ ਨੇ ਉਹਨਾਂ ਤੇ ਮਿਹਰ ਕੀਤੀ, ਉਹਨਾਂ ਨੂੰ ਇੱਕ ਪੁੱਤਰ ਦੀ ਦਾਤ ਬਖਸ਼ੀ, ਤਾਂ ਸਾਡਾ ਵੀ ਮੂੰਹ ਹੋ ਗਿਆ ਅੱਜ।
ਹੂੰ ਹੂੰ
ਤਾਂ ਸਾਡਾ ਵੀ ਮੋਹ ਹੋ ਗਿਆ ਜੇ ਨੱਚਣ ਗਾਉਣ ਦਾ ਨਾ, ਤਾਂ ਬਹੁਤ ਦੁੱਖ ਲੱਗਦਾ ਵੀ ਹਾਂ, ਬਹੁਤ ਗੁੱਸਾ ਵੀ ਆਉਂਦਾ ਸਰਕਾਰਾਂ ਤੇ ਫਿਰ।
ਬਿਲਕੁਲ। ਗੁੱਸਾ ਆਉਂਦਾ, ਡਰ ਨਹੀਂ ਲੱਗਦਾ ਜਿਵੇਂ ਤੁਹਾਡੇ ਖਿਲਾਫ ਨਹੀਂ ਚੱਲਦੇ ਜਾਂ ਕਦੇ ਪਰਚਾ ਪੁਰਚਾ ਦੇ ਦਿਆਂਗੇ, ਇੰਨਾ ਬੋਲਦੇ ਹੋ ਤੁਸੀਂ ਸਰਕਾਰਾਂ ਦੇ ਖਿਲਾਫ?
ਬਿਲਕੁਲ ਆਉਂਦਾ ਜੀ। ਪਰਚਾ ਦੇਣ ਨਾਲ ਕੀ ਹੋ ਜਾਊਗਾ ਜੀ? ਪਰਚਾ ਕਿੱਡੀ ਕੁ ਵੱਡੀ ਚੀਜ਼ ਹੈ। ਪਰਚਾ ਹੁੰਦਾ ਕੀ ਹੈ? ਪਰਚੇ ਤਾਂ ਉਹਨਾਂ ਤੇ ਨਾ ਹੋਏ ਜਿਨ੍ਹਾਂ ਨੇ ਸਾਡੇ ਤੇ ਡੇਢ ਡੇਢ ਦੋ ਦੋ ਸੌ ਬੰਦਾ ਸਾਡੇ ਤੇ ਚੜਾਇਆ, ਲਿਆ ਕੇ ਸਾਨੂੰ ਕੁੱਟਿਆ ਮਾਰਿਆ, ਸਾਡਾ ਸੋਨਾ ਪੈਸਾ ਚਾਂਦੀ ਸਭ ਕੁਝ ਲੁੱਟਿਆ। ਸਾਡੀ ਉਸ ਤੀਜੀ ਪੀੜ੍ਹੀ ਜਿਹਦੇ ਤੇ ਕਸੇ ਕਦੇ ਕੋਈ ਅਸੀਂ ਉਂਗਲ ਨਹੀਂ ਉਠਾਉਣ ਦੇ ਸਕਦੇ ਨਾ, ਉਹਦੇ ਤੇ ਆ ਕੇ ਉਹਨਾਂ ਨੇ ਹੱਥ ਚੱਕਿਆ, ਉਹਦੇ ਥੱਪੜ ਮਾਰੇ। ਪਰਚਾ ਤਾਂ ਉਹਨਾਂ ਤੇ ਨਹੀਂ ਹੋਇਆ, ਸਾਡੇ ਤੇ ਕੀ ਹੋਣਾ?
ਉਹ ਸੋਨਾ ਕਿੱਥੇ ਗਿਆ?
ਪਤਾ ਹੀ ਨਹੀਂ ਜੀ, ਅਜੇ ਉਹ ਚੱਲ ਰਹੀ ਹੈ ਕ੍ਰਾਈਮ ਬ੍ਰਾਂਚ ਦੀ ਰਿਪੋਰਟ ਦੱਸੂਗੀ ਵੀ ਕਿੱਥੇ ਗਿਆ ਸੋਨਾ ਉਹ।
ਇਹ ਹੁੰਦਾ ਕਿਹਦਾ, ਜਿਵੇਂ ਪੀੜ੍ਹੀ ਦਰ ਪੀੜ੍ਹੀ ਫਿਰ ਕਿਹਦੇ ਕੋਲੇ ਜਾਂਦਾ ਇਹ?
ਇਹ ਤਾਂ ਜੀ ਦੇਖੋ ਜੱਦੀ ਪੁਸ਼ਤੀ ਚੀਜ਼ਾਂ ਨੇ ਜੀ, ਬਸ ਉਹਦੇ ਚੋਂ ਦੇਖੋ ਕੁਝ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ, ਵਿਰਾਸਤੀ ਹੁੰਦੀਆਂ ਨੇ, ਵੀ ਆਪਾਂ ਉਸ ਚੀਜ਼ ਨੂੰ ਵਧਾ ਸਕਦੇ ਹਾਂ, ਘਟਾ ਨਹੀਂ ਸਕਦੇ।
ਚੱਲੀ ਜਾਂਦਾ ਗਾਂਹ ਦੀ ਗਾਂਹ। ਜਿਵੇਂ ਕਿ
ਜਿਵੇਂ ਕਿ ਜਿਹੜੇ ਇਲਾਕਾ ਏ, ਅਸੀਂ ਆਪਣੇ ਇਲਾਕੇ ਨੂੰ ਵਧਾ ਸਕਦੇ ਹਾਂ, ਹੋਰ ਇਲਾਕਾ ਖਰੀਦ ਸਕਦੇ ਹਾਂ, ਇਲਾਕੇ ਵਿੱਚ ਵਧੀਆ, ਮਤਲਬ ਕਿ ਸਾਡੇ ਦੂਜੇ ਮਹੰਤਾਂ ਤੋਂ ਏਰੀਆ ਲੈ ਲੈਂਦੇ ਹਾਂ ਅਸੀਂ,
ਖਰੀਦਿਆ ਕਿਹਤੋਂ ਜਾਂਦਾ? ਪੈਸੇ ਦੇ ਕੇ।
ਮਤਲਬ ਕਿ ਪੈਸੇ ਦੇ ਕੇ ਨਹੀਂ ਕਹਿ ਸਕਦੀ ਵੀ ਜਿਵੇਂ ਮੰਨ ਲਓ ਕਹਿ ਲਓ ਵੀ ਸਾਡੀ ਬਰਾਦਰੀ ਦੇ ਵਿੱਚ ਕੁਝ ਨਿਯਮ ਹੁੰਦੇ ਨੇ, ਉਸ ਨਿਯਮ ਨੂੰ ਦੇਖ ਕੇ।
ਹੂੰ ਫਿਰ ਐ ਤੁਸੀਂ ਮੂਸੇ ਪਿੰਡ ਜਾਓਗੇ ਤਾਂ ਉੱਥੋਂ ਵਾਲੇ ਜਿਹੜੇ ਮਹੰਤ ਉਹਨਾਂ ਨੂੰ ਦਿੱਕਤ ਨਹੀਂ ਹੋਊਗੀ?
ਦੇਖੋ ਮੈਂ ਉਸ ਮੂਸੇ ਪਿੰਡ ਜਾ ਕੇ ਕੋਈ ਵਧਾਈ ਨਹੀਂ ਮੰਗਣੀ।
ਅੱਛਾ, ਵਧਾਈ ਮੰਗਣ ਨਹੀਂ ਜਾ ਰਹੇ,
ਦੇਖੋ ਨਹੀਂ ਨਹੀਂ ਦੇਖੋ ਹੁਣ ਮੈਂ ਤਾਂ ਚੰਡੀਗੜ੍ਹ ਜਾਂਦੀ ਆ, ਤਾਂ ਮੇਰੇ ਕੱਲ੍ਹ ਨੂੰ ਚੰਡੀਗੜ੍ਹ ਵਾਲੇ ਮਹੰਤ ਮੇਰੇ ਤੇ ਜਾ ਕੇ ਕਹਿ ਦੇਣਗੇ ਭਾਈ ਤੂੰ ਸਾਡੇ ਚੰਡੀਗੜ੍ਹ ਕਰਨ ਕੀ ਆ ਗਈ। ਆਪਾਂ ਕਿਸੇ ਦੀ ਵਧਾਈ ਨਹੀਂ ਛੇੜਨੀ, ਉਹ ਉਹਨਾਂ ਦਾ ਪਰਸਨਲੀ ਹੱਕ ਆ। ਆਪਾਂ ਤਾਂ ਖੁਸ਼ੀ ਮਨਾਉਣ ਜਾਣਾ ਉੱਥੇ, ਪੁੱਤ ਜੰਮਿਆ ਪੁੱਤ ਦੀ ਖੁਸ਼ੀ ਮਨਾਉਣ ਜਾਣਾ, ਤਾਂ ਕੋਈ ਵੀ ਮਨਾ ਕੇ ਆ ਸਕਦਾ।
ਐ ਜਾ ਸਕਦੇ ਹੋ ਕਿਤੇ ਵੀ,
ਬਿਲਕੁਲ ਜਾ ਸਕਦੇ ਹਾਂ ਜੀ, ਹੱਕ ਹੈ ਸਾਨੂੰ ਜਾਣ ਦਾ।
ਵਧਾਈ ਨਹੀਂ ਮੰਗ ਸਕਦੇ ਜਾ ਕੇ।
ਨਹੀਂ ਆਪਾਂ ਵਧਾਈ ਕਿਉਂ ਮੰਗਣੀ ਆ, ਆਪਣੇ ਤਾਂ
ਮਤਲਬ ਜੇ ਸੀਐਮ ਸੀਐਮ ਸਾਹਿਬ ਦੇ ਵੀ ਜਾਓਗੇ ਤਾਂ ਉੱਥੇ ਵਧਾਈ ਨਹੀਂ ਮੰਗ ਸਕਦੇ,
ਨਹੀਂ ਵਧਾਈ ਮੰਗਣੀ ਜੀ। ਜੇ ਉਹ ਪਿਆਰ ਦੇਣਗੇ ਉਹ ਤਾਂ ਲਊਂਗੀ ਜੀ।
ਫਿਰ ਨਾ ਨਹੀਂ ਹੈਗੀ ਕੋਈ।
ਉਹ ਤਾਂ ਹੁਣ ਦੇਖੋ ਕੋਈ ਵੀ ਦਊਗਾ, ਉਹ ਤਾਂ ਤੁਹਾਡੇ ਹੁਣ ਸਟੂਡੀਓ ਚ ਆਈ ਹਾਂ, ਤੁਸੀਂ ਵੀ ਮੈਨੂੰ ਮੇਰਾ ਮਾਨ ਪਾਨ ਕਰ ਦੋਗੇ, ਉਹ ਥੋੜੀ ਕਹੂੰਗੀ, ਮੈਂ ਕਹੂੰਗੀ ਲਿਆਓ ਜੀ। ਉਹ ਤਾਂ ਰੂਲ ਹੈ ਆਪਣਾ, ਉਹ ਤਾਂ ਸੱਚ ਹੈ। ਦੇਖੋ ਇਹਦੇ ਵਿੱਚ ਕੋਈ ਦੋ ਰਾਏ ਨਹੀਂ।
ਹਾਂ,
ਦੇਖੋ ਹੁਣ ਰਸਤੇ 'ਚ ਕੋਈ ਜਾਂਦੇ ਨੂੰ ਫੜਾ ਜਾਂਦਾ ਪੈਸੇ ਜਾਂਦੀ ਨੂੰ,
ਫੜਾ ਦਿੰਦੇ ਆ ਲੋਕ।
ਬਿਲਕੁਲ ਬਹੁਤ ਪਿਆਰ ਕਰਦੇ ਨੇ, ਕਹਿੰਦੇ ਬਾਬਾ ਜੀ ਸਾਡੀ ਅਰਦਾਸ ਕਰ ਦਿਓ। ਹੋਰ ਦੱਸਦੀ ਹਾਂ ਪਤਾ ਕੀ, ਇਹ ਨਾ ਕਈ ਗੱਲਾਂ ਮੈਂ ਖੁਦ ਨਹੀਂ ਸਮਝ ਪਾਉਂਦੀ ਵੀ ਯਾਰ ਇਹ ਰੱਬ ਹੈ ਕੀ ਚੀਜ਼ ਆ। ਮੈਂ ਦੁੱਖਨਿਵਾਰਨ ਸਾਹਿਬ ਡੇਲੀ ਜਾਂਦੀ ਹਾਂ, ਉੱਥੇ ਇੱਕ ਕੁੜੀ ਨਾ ਮਤਲਬ ਕਿ ਹੁਣ ਉਹ ਭੈਣ ਆਸਟ੍ਰੇਲੀਆ ਚਲੀ ਗਈ, ਤਿੰਨ ਚਾਰ ਸਾਲ ਪਹਿਲਾਂ ਮਿਲੀ ਉਹ ਮੈਨੂੰ ਭੈਣ, ਤੇ ਉਹਦੇ ਕੋਲ ਨਾ ਬੜਾ ਵਧੀਆ ਪਰਸ, ਤੇ ਮੈਨੇ ਉਹਨੂੰ ਕਿਹਾ ਦੀਦੀ ਮੈਨੂੰ ਪਰਸ ਲਿਆ ਦਿਓ ਇੱਕ।
ਹੂੰ ਹੂੰ
ਤੇ ਉਹ ਨਾ ਬਈ ਮਤਲਬ ਕਿ ਕਹਿ ਲਓ ਵੀ ਉਹ ਮੇਰੇ ਤੋਂ ਅੱਗੇ ਪਿੱਛੇ ਸੇਵਾ ਕਰ ਜਾਂਦੀ ਸੀ, ਜਾਂ ਉਹਦੇ ਯਾਦ ਨਹੀਂ ਰਿਹਾ, ਜਾਂ ਉਹਦੇ ਮਾਈਂਡ 'ਚੋਂ ਸਲਿੱਪ ਕਰ ਗਈ, ਜਾਂ ਉਹਨੇ ਧਿਆਨ ਨਹੀਂ ਦਿੱਤਾ, ਉਹਨੇ ਮੈਨੂੰ ਪਰਸ ਨਹੀਂ ਦਿੱਤਾ। ਤਿੰਨ ਸਾਲ ਤੋਂ ਲਗਾਤਾਰ ਸੇਵਾ ਕਰਦੀ ਆਉਂਦੀ ਰਹੀ। ਤਿੰਨ ਸਾਲ ਤੋਂ ਬਾਅਦ ਨਾ ਉਹ ਕਿਸੇ ਕੋਲ ਗਈ, ਪੰਡਿਤ ਕੋਲ ਗਈ ਜਾਂ ਕਿਸੇ ਤੋਂ ਪੁੱਛਿਆ, ਉਹ ਕਹਿੰਦੀ ਤੁਸੀਂ ਮਹੰਤਾਂ ਨੂੰ ਕੋਈ ਚੀਜ਼ ਦੇ ਦਿਓ ਜੀ।
ਅੱਛਾ,
ਤਾਂ ਉਹ ਮੈਨੂੰ ਮਿਲੀ ਤਾਂ ਮੈਨੂੰ ਕਹਿੰਦੀ ਦੀਦੀ ਤੁਹਾਡੇ ਲਈ ਪਰਸ ਲੈ ਕੇ ਆਂਦਾ ਹੈ। ਮੈਂ ਕਿਹਾ ਲਿਆਓ ਦੇ ਦਿਓ। ਮੈਂ ਬੜੀ ਖੁਸ਼ ਹੋਈ, ਪਰਸ ਮਿਲਿਆ ਕੁੜੀ ਨੂੰ, ਮਤਲਬ ਕਿ ਉਵੇਂ ਦਾ ਜਾਂ ਉਹਦੇ ਤੋਂ ਵਧੀਆ ਵਾਲਾ ਜਿਵੇਂ ਦਾ ਵੀ ਉਹਨੇ ਮੈਨੂੰ ਦਿੱਤਾ, ਬਣ ਬੜਾ ਚੰਗਾ ਲੱਗਿਆ।
ਉਹੀ ਸੇਮ। ਹਾਂ,
ਕਿਸੇ ਵੱਲੋਂ ਦਿੱਤਾ ਤੋਹਫਾ ਭੇਂਟ ਕੋਈ ਉਹਦੀ ਕੀਮਤ ਨਹੀਂ ਹੁੰਦੀ, ਉਹ ਬੇਸ਼ੁਮਾਰ ਕੀਮਤੀ ਚੀਜ਼ਾਂ ਨੇ।
ਸੜਕ ਤੇ ਜਾਂਦੇ ਵੀ ਲੋਕ ਐ ਤੁਹਾਨੂੰ ਮਤਲਬ ਆਸ਼ੀਰਵਾਦ ਲੈਣ ਵਾਸਤੇ, ਵੱਡੀ ਉਮਰ ਦੇ ਬੰਦੇ ਵੀ
ਬਿਲਕੁਲ ਜੀ ਬਿਲਕੁਲ। ਮੈਂ ਕਹਿੰਦੀ ਇੱਕ ਦਿਨ ਨਵਜੋਤ ਸਿੰਘ ਸਿੱਧੂ ਕਹਿੰਦੇ ਬਾਬਾ ਜੀ ਮੱਥਾ ਟੇਕਦੇ ਆ, ਮੈਂ ਕਿਹਾ ਸੱਤੇ ਖੈਰਾ ਹੋਣ।
ਹੈ।
ਗਾਹਾਂ ਮੈਂ ਵੀ ਇਹੋ ਜਿਹਾ ਹੀ ਬੋਲਦਾ।
ਕਿੱਥੇ ਕਿੱਥੇ ਮਿਲੇ ਸੀ?
ਪੁਰਾਣੇ ਬੱਸ ਸਟੈਂਡ ਦੀ ਗੱਲ ਹੈ, ਮੈਂ ਸਕੂਟੀ ਤੇ ਜਾ ਰਹੀ ਸਵੇਰੇ ਸਵੇਰੇ।
ਉਹ ਪਛਾਣਦੇ ਆ ਤੁਹਾਨੂੰ?
ਬਿਲ ਦੇਖੋ, ਜੇ ਪਛਾਣਿਆ ਹੋਊਗਾ ਤਾਂ ਹੀ ਉਹਨਾਂ ਨੇ ਕਿਹਾ ਹੋਊਗਾ।
ਕਾਰ ਦਾ ਸ਼ੀਸ਼ਾ ਥੱਲੇ ਕਰਕੇ
ਬਿਲਕੁਲ, ਤੁਸੀਂ ਇਹ ਨਵਜੋਤ ਸਿੰਘ ਸਿੱਧੂ ਦੀ ਜਿੰਨਾਂ ਨੇ ਇੰਟਰਵਿਊ ਕਰੋਗੇ, ਪੁੱਛਿਓ ਉਹਨਾਂ ਨੂੰ ਇਹ ਗੱਲ ਬੇਸ਼ੱਕ ਵੀ ਤੁਹਾਨੂੰ ਇੱਕ ਦਿਨ ਜਸਲੀਨ ਮਹੰਤ ਮਿਲੀ ਸੀ।
ਕੀ ਕਿਹਾ ਫਿਰ ਉਹਨਾਂ ਨੇ?
ਉਹ ਕਹਿੰਦੇ ਬਾਬਾ ਜੀ ਮੱਥਾ ਟੇਕਦੇ ਆ। ਮੈਂ ਕਿਹਾ ਸੱਤੇ ਖੈਰਾਂ ਹੋਣ,
ਖੈਰ ਹੋਈ ਤਾਂ ਉਹਨਾਂ ਦੀ ਹੈ ਨਹੀਂ
ਚਲੋ ਹੋ ਜੂਗੀ, ਅਗਲੇ ਉੱਥੇ ਵਾਪਸ ਚਲੇ ਗਏ ਆਪਣੇ ਮੈਦਾਨ 'ਚ, ਹੋਰ ਕੀ ਚਾਹੀਦਾ?
ਆਈ ਪੀ ਐਲ 'ਚ। ਨਾ ਤਾਂ ਉਹ ਅੰਮ੍ਰਿਤਸਰੋਂ ਟਿਕਟ ਦਿੱਤੀ ਪਾਰਟੀ ਨੇ, ਨਾ ਉਹਨਾਂ ਦੀ ਸੁਣਵਾਈ ਹੋਈ।
ਦੇਖੋ
ਤੇ ਤੁਸੀਂ ਦਿਲੋਂ ਆਸ਼ੀਰਵਾਦ ਨਹੀਂ ਦਿੱਤਾ।
ਨਹੀਂ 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 ਅੱਛਾ, ਇਹਦਾ ਮਤਲਬ ਮੈਂ ਮੋਦੀ ਨੂੰ ਕਹਿੰਦਾ ਮੋਦੀ ਅੱਜ ਮਰ ਜੇ, ਇਹਦਾ ਮਤਲਬ ਮੋਦੀ ਮਰ ਜੂਗਾ ਮੇਰੇ ਬਦਦੁਆ ਨਾਲ? ਐਵੇਂ ਨਹੀਂ ਹੁੰਦਾ ਸਰ, ਐਵੇਂ ਦਾ ਕੋਈ ਕਨਸੈਪਟ ਨਹੀਂ ਹੈਗਾ। ਤੇ ਉਸ ਤੋਂ ਬਾਅਦ ਨਾ ਉਹ ਕੁੜੀ ਨੇ ਮੈਨੂੰ ਪਰਸ ਦਿੱਤਾ ਤੇ ਕੁਝ ਦਿਨਾਂ ਬਾਅਦ ਉਹਦਾ ਵੀਜ਼ਾ ਆ ਗਿਆ।
ਹੂੰ
ਦੇਖੋ, ਮੈਂ ਕਹਾਂ ਵੀ ਮੇਰੇ ਕਰਕੇ ਵੀਜ਼ਾ ਆਇਆ, ਨਹੀਂ, ਇਹ ਤਾਂ ਇੱਕ ਉਸ ਰੱਬ ਇਲਾ
ਹਾਂ, ਤੇ ਤੁਸੀਂ ਹੁਣ ਵੀਜ਼ੇ ਵਾਲਿਆਂ ਨੂੰ ਇਹ ਕਹਿੰਦੇ ਹੋ ਵੀ ਤੁਹਾਨੂੰ ਆ ਕੇ ਗਿਫਟ ਦਿਓ ਤੇ ਤੁਹਾਡੇ ਵੀਜ਼ੇ ਆ ਜਾਓ, ਸਵੇਰੇ ਲਾਈਨ ਲੱਗ ਜੂਗੀ ਬਾਹਰ ਉੱਥੇ।
ਨਹੀਂ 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 ਇਹ ਦੇਖੋ, ਮੈਂ ਕਹਿੰਦੀ, ਮੈਂ ਨਹੀਂ ਕਹਿੰਦੀ ਵੀ ਮੈਂ ਮਹੰਤ ਹਾਂ ਜਾਂ ਮੈਨੂੰ ਹੀ ਦਿਓ।
ਹੈ
ਤੁਸੀਂ ਕਿਸੇ ਵੀ ਮਹੰਤ ਦਾ ਸਤਿਕਾਰ ਕਰੋਗੇ ਨਾ, ਦੇਖੋ ਆਪਾਂ ਉਹ ਸਮਾਜ ਚੋਂ ਬਿਲੋਂਗ ਕਰਦੇ ਆ ਨਾ ਜੀ, ਆਪਾਂ ਸਵੇਰੇ ਉੱਠਣ ਸਾਰ ਨਾ ਆਪਣੇ ਕੱਪੜਾ ਮੂੰਹ ਦੇ ਤੋਂ ਬਾਅਦ ਚ ਉਤਾਰਦੇ ਆ। ਪਹਿਲਾਂ ਆਪਾਂ ਇਹ ਗੱਲ ਕਹਿੰਦੇ ਆ, ਮਾਲਕਾ ਦੁੱਧ ਪੁੱਤ ਵਾਲੇ ਦੇ ਮੱਥੇ ਲਾਈ। ਆਪਾਂ ਉਸ ਸਮਾਜ ਚੋਂ ਬਿਲੋਂਗ ਕਰਦੇ ਆ ਜੀ, ਤਾਂ ਆਪਾਂ ਨੂੰ ਲੋਕ ਪਿਆਰ ਕਰਦੇ ਨੇ। ਤਾਂ ਕਹਿੰਦੇ ਨੇ ਕਿ ਮਹੰਤਾਂ ਦੀ ਜੀਭ ਤੇ ਸਰਸਵਤੀ ਵਸਦੀ ਆ। ਇਹ ਸ਼੍ਰੀ ਰਾਮ ਜੀ ਨੇ ਦਿੱਤਾ ਹੋਇਆ ਸਾਨੂੰ ਇੱਕ ਉਹ ਆ ਤੋਹਫਾ, ਵਰ ਕਹਿ ਲਓ, ਤੋਹਫਾ ਕਹਿ ਲਓ ਸਾਨੂੰ, ਜੋ ਮਹਾਰਾਜ ਭਗਵਾਨ ਰਾਮ ਜੀ ਨੇ ਦਿੱਤਾ ਸੀ ਸਾਨੂੰ।
ਵਰ। ਹੂੰ
ਉਹ ਜੰਗਲ 'ਚ ਗਏ, ਜਦੋਂ ਵਨਵਾਸ ਕੱਟਣ ਜਾ ਰਹੇ ਸੀ ਨਾ, ਤਾਂ ਉਹਨਾਂ ਦੇ ਪਿੱਛੇ ਲੱਖਾਂ ਦੀ ਭੀੜ ਚਲੀ ਗਈ ਸੀ।
ਹੂੰ
ਉਹ ਕਹਿੰਦੇ ਨਰ ਤੇ ਨਾਰੀਆਂ ਜਾਓ।
ਅੱਛਾ।
ਨਰ ਸੀਗੇ ਉਹ ਆਦਮੀ ਸੀ ਤੇ ਨਾਰੀਆਂ ਸੀ ਔਰਤਾਂ, ਤੇ ਪਿੱਛੇ ਰਹਿ ਗਏ ਭਗਤ ਜੀ ਸਾਡੇ ਵਰਗੇ।
ਹੂੰ
ਜਦੋਂ ਚੌਦਾਂ ਸਾਲਾਂ ਬਾਅਦ ਉਹ ਬਨਵਾਸ ਕੱਟ ਕੇ ਆਏ ਵਾਪਸ, ਉਹ ਕਹਿੰਦੇ ਭਗਤ ਜੀ ਤੁਸੀਂ ਇੱਥੇ ਬੈਠੇ ਹੋ। ਉਹ ਕਹਿੰਦੇ ਬਾਬਾ ਜੀ ਤੁਸੀਂ ਉਹ ਕਹਿ ਕੇ ਗਏ ਹੋ ਵੀ ਨਰ ਤੇ ਨਾਰੀਆਂ ਜਾਓ, ਨਾ ਅਸੀਂ ਨਰ ਸੀ ਨਾ ਅਸੀਂ ਨਾਰੀਆਂ ਸੀ।
ਹੂੰ
ਉਹ ਕਹਿੰਦੇ ਫਿਰ ਤੁਸੀਂ ਚੌਦਾਂ ਸਾਲ ਕਿਵੇਂ ਗੁਜ਼ਾਰਾ ਕੀਤਾ? ਉਹ ਕਹਿੰਦੇ ਜੀ ਚੌਦਾਂ ਸਾਲ ਅਸੀਂ ਇਹ ਦਰਖਤਾਂ ਦੇ ਪੱਤੇ ਖਾਧੇ, ਇਹਨਾਂ ਦੇ ਸੱਕ ਖਾਧੇ, ਇਹਨਾਂ ਦੇ ਛਿੱਲੜ ਖਾਧੇ, ਇਹਨਾਂ ਦੇ ਫਲ ਖਾਧੇ, ਮੀਂਹ ਪਏ ਤੇ ਪਾਣੀ ਪੀਤਾ।
ਹੂੰ ਹੂੰ ਹੂੰ
ਉਹ ਕਹਿੰਦੇ ਫਿਰ ਅੱਜ ਤੋਂ ਬਾਅਦ ਤੁਹਾਡੀ ਜੀਭ ਤੇ ਸਰਸਵਤੀ ਦਾ ਵਾਸ ਹੋਊਗਾ,
ਜੋ ਤੁਸੀਂ ਕਹਿ ਦੋਗੇ ਉਹ ਪੂਰਾ ਹੋਊਗਾ।
ਪੂਰਾ ਹੋਊਗਾ। ਤੁਸੀਂ ਗ੍ਰਹਿ ਪ੍ਰਵੇਸ਼ ਵਾਲੇ ਘਰ, ਤੁਸੀਂ ਕਿਸੇ ਵਿਆਹ, ਕਿਸੇ ਮੁੰਡੇ ਹੋਏ ਤੇ ਇਸ ਖੁਸ਼ੀ 'ਚ ਸਭ ਤੋਂ ਪਹਿਲਾਂ ਤੁਸੀਂ ਯਾਦ ਕਰੇ ਜਾਓਗੇ। ਇਹ ਸੱਚ ਹੈ।
ਇਹ ਥਰਡ ਜੈਂਡਰ ਸੀ ਉਹ, ਮਤਲਬ ਜਿਹੜਾ ਇੱਕ ਨਰ ਇੱਕ ਨਾਰੀ ਤੇ ਤੀਜਾ ਜੈਂਡਰ ਸੀਗਾ ਮਹੰਤ।
ਮਹੰਤ, ਹਾਂਜੀ,
ਅੱਜ ਕੱਲ ਤਾਂ ਇਹ ਮਿਕਸਚਰ ਜਿਹਾ ਹੋ ਗਿਆ, ਇਹ L G B T Q, ਇਹ ਟਰਾਂਸਜੈਂਡਰਸ ਨੇ, ਇਹ ਸਮਝ ਤੋਂ ਬਾਹਰ ਹੋ ਗਈ ਗੱਲ ਹੁਣ।
ਇਹ ਤਾਂ ਸਾਡੀ ਵੀ ਸਮਝ 'ਚ ਨਹੀਂ ਜੀ ਹੈਗੀ।
ਤੁਹਾਡੀ ਵੀ ਸਮਝ ਤੋਂ ਬਾਹਰ ਹੈ।
ਨਾ ਜੀ ਨਾ। ਹੁਣ ਤੁਸੀਂ ਇੱਕ ਖਬਰ ਸੁਣੀ ਹੈ ਜੀ, ਕਹਿੰਦੇ ਇੱਕ ਜਾਪਾਨ ਪਤਾ ਨਹੀਂ ਚਾਈਨਾ 'ਚ ਇੱਕ ਬੰਦੇ ਨੇ ਆਪਰੇਸ਼ਨ ਕਰਾ ਕੇ ਆਪਣੇ ਆਪ ਨੂੰ ਕੁੱਤਾ ਬਣਾ ਲਿਆ, ਅਠਾਰਾਂ ਲੱਖ ਰੁਪਈਆ ਲਾ ਕੇ।
ਹੂੰ ਹਾਂ ਹਾਂ,
ਦੱਸ ਉਹਦੇ ਵਰਗਾ ਮੂਰਖ ਕੋਈ ਹੋਊਗਾ?
ਉਹਦੇ ਵਰਗਾ ਕੋਈ ਮੂਰਖ ਹੋਊਗਾ? ਤੈਨੂੰ ਕੁੱਤਿਆਂ ਨਾਲ ਪਿਆਰ ਆ, ਤੂੰ ਅਠਾਰਾਂ ਲੱਖ ਦੇ ਉਹ ਜਿਹੜੇ ਅਵਾਰਾ ਜੰਗਲੀ ਕੁੱਤੇ ਫਿਰਦੇ ਨੇ ਉਹਨਾਂ ਵਾਸਤੇ ਘਰ ਹੀ ਬਣਾ ਦਿੰਦਾ ਪਤੰਦਰਾ। ਕਮ ਸੇ ਕਮ ਰਹਿ ਕੇ ਉਸ ਰੱਬ ਸੁੱਖ ਖੁਦਾ ਦੀ ਉਹ ਤੇਰਾ ਤੈਨੂੰ ਪਰਮਾਤਮਾ ਤੈਨੂੰ ਅਸ਼ੀਸ਼ਾਂ ਤਾਂ ਦਿੰਦਾ।
ਜਿਹੜਾ ਤੀਜਾ ਜੈਂਡਰ ਹੈ, ਜਿਹੜਾ ਜਿਵੇਂ ਤੁਸੀਂ ਹੋ, ਉਹ ਤੁਸੀਂ ਜੰਮੇ ਮੇਲ ਸੀਗੇ?
ਹਾਂਜੀ। ਨਹੀਂ ਨਹੀਂ ਨਾ,
ਨਹੀਂ ਜੰਮੇ, ਨਾ ਹੀ ਫੀਮੇਲ ਜੰਮੇ, ਤਾਂ ਨਾ ਤੁਹਾਡੇ ਸੈਕਸੁਅਲ ਆਰਗਨਸ ਮੇਲ ਵਰਗੇ ਹੈ ਨਾ ਫੀਮੇਲ ਵਰਗੇ ਹੈ, ਠੀਕ ਹੈ?
ਬਿਲਕੁਲ
ਤੁਸੀਂ ਕਨਸੀਵ ਕਰ ਸਕਦੇ ਹੋ?
ਨਹੀਂ,
ਉਹ ਵੀ ਨਹੀਂ ਹੋ ਸਕਦਾ, ਮਤਲਬ ਬੱਚਾ ਵੀ ਪੈਦਾ ਨਹੀਂ ਕਰ ਸਕਦੇ।
ਨਹੀਂ ਨਹੀਂ ਕਰ ਸਕਦੇ ਜੀ।
ਇਹਦਾ ਮਤਲਬ ਕਿ ਇਹ ਹੋ ਗਿਆ ਥਰਡ ਜੈਂਡਰ, ਹਨਾ?
ਬਿਲਕੁਲ
ਤੇ ਲੇਕਿਨ ਤੁਹਾਨੂੰ ਰੱਖ ਕੈਟਾਗਰੀ ਦਿੱਤਾ L G B T Q ਵਾਲੀ ਕੈਟਾਗਰੀ 'ਚ ਰੱਖਤਾ, ਮਤਲਬ ਕਿ ਜਿਹੜਾ ਕੋਈ ਮੇਲ ਹੈ, ਹੈ ਤਾਂ ਉਹ ਮੇਲ, ਪਰ ਉਹ ਮੇਲ ਨੂੰ ਮੇਲ ਪਸੰਦ ਹੈ, ਲੈਸਬੀਅਨ ਕੁੜੀ ਨੂੰ ਕੁੜੀ ਪਸੰਦ ਹੈ, ਉਹ ਸਾਰਾ ਇੱਕੋ ਕੈਟਾਗਰੀ 'ਚ ਹੀ ਸਾਰਿਆਂ ਨੂੰ ਹੁਣ ਰੱਖ ਦਿੱਤਾ ਗਿਆ ਮੇਰੇ ਖਿਆਲ। ਔਰ ਜਿਹੜੀਆਂ ਜੌਬਸ ਹੈ ਜਾਂ ਸਰਕਾਰੀ ਮੇਰੇ ਖਿਆਲ ਸਰਟੀਫਿਕੇਟਸ ਨੇ, ਜਿਹੜੇ ਫਾਰਮਸ ਵੀ ਨੇ, ਉਹਦੇ ਤੇ ਸਿਰਫ ਅਦਰ ਜੈਂਡਰ ਲਿਖਤਾ।
ਬਿਲਕੁਲ
ਇਹਦੇ ਨਾਲ ਤੁਹਾਨੂੰ ਨੁਕਸਾਨ ਨਹੀਂ ਹੋਇਆ ਤੁਹਾਡੀ ਤੁਹਾਡੀ ਸਮਾਜ ਨੂੰ?
ਬਿਲਕੁਲ ਨੁਕਸਾਨ ਹੋ ਗਿਆ ਜੀ, ਨੁਕਸਾਨ ਤਾਂ ਹੋ ਗਿਆ ਜੀ, ਪਰ ਕਿਤੇ ਨਾ ਕਿਤੇ ਮੈਂ ਇਹ ਸੋਚਦੀ ਹਾਂ ਵੀ ਜੋ ਸਰਕਾਰਾਂ ਕਰਦੀਆਂ ਹੁਣ ਅਸੀਂ ਇਹਨਾਂ ਨਾਲ ਕਿੱਥੇ ਤੱਕ ਮੱਥਾ ਲਾ ਸਕਦੇ ਹਾਂ ਨਾ। ਹੁਣ ਇਹਨਾਂ ਨੇ ਜੋ ਕਰਤਾ, ਸੁਪਰੀਮ ਕੋਰਟ ਨੇ ਜੋ ਕਰਿਆ ਠੀਕ ਹੈ, ਠੀਕ ਹੈ, ਜੋ ਇਹਨਾਂ ਨੂੰ ਚੰਗਾ ਲੱਗਿਆ ਇਹਨਾਂ ਨੇ ਕਰਤਾ। ਪਰ ਜੋ ਦੇਖੋ ਸਾਡਾ ਪਿਆਰ ਹੈ ਨਾ, ਲੋਕ ਉਹਨਾਂ ਨੂੰ ਉਹੀ ਕਹਿੰਦੇ ਨੇ ਜੋ ਹੈਗੇ ਨੇ, ਉਹ ਉਹਨਾਂ ਨੂੰ ਉਹੀ ਕਹਿੰਦੇ ਨੇ ਸੜਕ ਤੇ ਫਿਰਨ ਵਾਲੇ।
ਹੂੰ ਤਾਂ ਜੇ ਆਪਾਂ ਇਹਨੂੰ ਡਿਫਾਈਨ ਕਰੀਏ, ਜੈਂਡਰ ਤੇ ਸੈਕਸੁਅਲਿਟੀ ਵੱਖਰੀਆਂ ਚੀਜ਼ਾਂ ਹੋ ਗਈਆਂ।
ਬਿਲਕੁਲ।
ਮਤਲਬ ਤੁਸੀਂ ਥਰਡ ਜੈਂਡਰ ਹੋ, ਪਰ ਜੇ ਕੋਈ ਮੇਲ, ਜੇ ਕੋਈ ਗੇ ਹੈ, ਉਹ ਸੈਕਸੁਅਲਿਟੀ ਹੋ ਗਈ, ਜਾਂ ਲੈਸਬੀਅਨ ਹੈ, ਉਹ ਸੈਕਸੁਅਲਿਟੀ ਹੋ ਗਈ ਕਿ ਕੁੜੀ ਨੂੰ ਕੁੜੀ ਪਸੰਦ ਹੈ, ਮੁੰਡੇ ਨੂੰ ਮੁੰਡਾ ਪਸੰਦ ਹੈ।
ਦੇਖੋ ਸਾਰੀ ਗੱਲ ਛੱਡੋ, ਕੋਈ ਵੀ ਕੋਈ ਵੀ ਚਾਹੇ ਤੁਸੀਂ ਮੁੰਡੇ ਨੂੰ ਇੱਕ ਸੂਟ ਪਹਿਨਾ ਕੇ ਕੁੜੀ ਬਣਾਤਾ, ਉਹ ਕਹਿੰਦਾ ਵੀ ਮੈਂ ਤਾਂ ਕੁੜੀ ਵਾਲੇ, ਮੈਂ ਮੁੰਡਾ ਪਰ ਮੈਂ ਕੁੜੀ ਬਣਨਾ ਚਾਹੁੰਦਾ, ਪਰ ਉਹ ਸਾਡੇ ਵਾਂਗੂ ਦੁਆਵਾਂ ਥੋੜ੍ਹੀ ਦੇ ਸਕਦਾ ਹੈ।
ਹਾਂ ਹਾਂ,
ਜਿਹੜਾ ਸਾਡੇ ਕੋਲ ਕਨਸੈਪਟ ਆ, ਜੋ ਇੱਕ ਸਾਡੀ ਜੱਦੀ ਪੁਸ਼ਤੀ ਪੀੜ੍ਹੀਆਂ ਤੋਂ ਚੱਲਦੀ ਆ, ਪੀੜ੍ਹੀਆਂ ਤੋਂ ਚੱਲਦੀ ਆ ਰਹੀ ਆ।
ਪਰੰਪਰਾ ਨੇ।
ਅਸੀਂ ਆਪਣੇ ਡੇਰੇ 'ਚ ਰਹਿੰਦੇ ਹਾਂ, ਆਪਣੇ ਸਾਡੇ ਰੂਲ ਨੇ ਕੁਛ ਹੈ ਨਾ ਵੀ ਡੇਰੇ ਨੂੰ ਸ਼ਾਮ ਨੂੰ ਛੇ ਸੱਤ ਵਜੇ ਲੋਕ ਲੱਗ ਜਾਣਾ, ਅਸੀਂ ਬਾਹਰ ਅੰਦਰ ਨਹੀਂ ਫਿਰਨਾ ਕਿਸੇ ਕਿਸੇ ਮਰਦ ਨੂੰ।
ਹੂੰ
ਸਾਨੂੰ ਇਹ ਪੱਟੀ ਪੜ੍ਹਾਈ ਜਾਂਦੀ ਹੈ ਸਾਡੇ ਮਾਲਕਾਂ ਵੱਲੋਂ।
ਹੂੰ
ਸਾਡੇ ਤੋਂ ਵੱਡੇ ਸਾਡੇ ਪਿਓ ਸਮਾਨ ਨੇ, ਸਾਡੇ ਬਰਾਬਰ ਦੇ ਸਾਡੇ ਭਰਾ ਨੇ ਤੇ ਛੋਟੇ ਸਾਡੇ ਪੁੱਤ ਨੇ।
ਤੁਹਾਨੂੰ ਇਹ ਲੱਗਦਾ ਹੈ ਕਿ ਤੁਹਾਡੇ ਸਮਾਜ ਨੂੰ ਇੱਕ ਸੈਕਸ ਪ੍ਰਾਪਰਟੀ ਤਰ੍ਹਾਂ ਦੇਖਿਆ ਜਾਂਦਾ ਹੈ, ਕਿ ਸਮਾਜ ਜਿਹੜਾ ਉਹ ਇਸ ਤਰੀਕੇ, ਇਸ ਨਜ਼ਰੀਏ ਨਾਲ ਦੇਖਣ ਲੱਗ ਗਿਆ?
ਨਹੀਂ ਨਹੀਂ, ਦੇਖੋ ਸਾਰੇ ਲੋਕ ਤਾਂ ਨਹੀਂ ਗਲਤ ਹੋ ਸਕਦੇ।
ਹੂੰ
ਉਹ ਉਹਨਾਂ ਲੋਕਾਂ ਨੇ ਜਿਹੜਾ ਜਿਹੜੇ ਇਹੋ ਜਿਹੇ ਨਾ ਕ੍ਰਾਸ ਡਰੈਸਰਸ ਕਹਿ ਲਓ ਜਿਹੜੇ ਹਨਾ, ਜਾਂ ਕਹਿ ਲਓ ਉਹਨਾਂ ਵੀ ਜਿਹੜੇ ਕਹਿ ਲਓ ਵੀ ਗੇਜ਼ ਨੇ ਜਿਹੜੇ ਐਵੇਂ ਦਾ ਹਨਾ, ਜਾਂ ਟਰਾਂਸਜੈਂਡਰ ਜਿਹੜੇ ਬਣ ਕੇ ਦਿਨ ਰਾਤ ਘੁੰਮਦੇ ਨੇ, ਉਹ ਕੰਮ ਹੀ ਇਹ ਕਰਦੇ ਨੇ ਜੀ। ਜਿਹੜੇ ਅਸਲੀ ਮਹੰਤ ਨੇ ਨਾ, ਉਹਨਾਂ ਨੂੰ ਪਤਾ ਹੈ ਵੀ ਉਹ ਕਿਸ ਟਾਈਮ ਆਉਂਦੇ ਨੇ, ਉਹਨਾਂ ਦਾ ਕੀ ਕੰਮ ਆ, ਉਹਨਾਂ ਨੇ ਕਿਵੇਂ ਦਾ ਤੁਹਾਡੇ ਘਰੇ ਆਉਣਾ ਜਾਣਾ, ਉਹਨਾਂ ਦਾ ਕੀ ਪਰਪਸ ਆ, ਉਹ ਲੋਕਾਂ ਨੂੰ ਚੰਗੀ ਤਰ੍ਹਾਂ ਪਤਾ ਹੈ। ਔਰ ਲੋਕ ਸਾਨੂੰ ਖੁਦ ਉਹਨਾਂ ਦੀਆਂ ਬੁਰਾਈਆਂ ਦੱਸ ਦਿੰਦੇ ਨੇ।
ਤਾਂ ਉਹਦਾ ਨੁਕਸਾਨ ਤੁਹਾਡੇ ਸਮਾਜ ਤੇ ਇਫੈਕਟ ਪਿਆ ਕਿ ਜੋ ਕੁਛ ਉਹ ਗਲਤ ਕਰ ਰਹੇ ਆ, ਤੁਹਾਡੇ ਤੇ ਕੋਈ ਅਸਰ ਨਹੀਂ ਹੈ ਉਹਦਾ?
ਹੂੰ ਦੇਖੋ ਹੁਣ ਹੁਣ ਦੇਖੋ
ਤੁਹਾਡੇ ਸਮਾਜ ਚੋਂ ਵੀ ਤਾਂ ਬਹੁਤ ਸਾਰਿਆਂ ਨੇ, ਕਿਸੇ ਨੇ ਵਿਆਹ ਕਰਾਇਆ ਹੈ, ਕਿਸੇ ਨੇ ਉਹ ਚੀਜ਼ਾਂ ਸਾਹਮਣੇ ਆਉਂਦੀਆਂ ਕਿ ਕਿਸੇ ਨੂੰ ਕੋਈ ਬਿਮਾਰੀ ਲੱਗ ਗਈ, ਕਿਸੇ ਨੂੰ ਕੁਝ ਹੋ ਗਿਆ, ਇਹ ਵੀ ਤਾਂ ਇਹਦਾ ਹਿੱਸਾ ਹੈ ਨਾ ਤੁਹਾਡੀ ਲਾਈਫ ਦਾ।
ਦੇਖੋ ਉਹ ਪਤਾ ਕੀ ਹੈ, ਜਿਹੜੇ ਸਾਡੇ ਦੇ ਵਿੱਚ ਨਾ ਜਿਵੇਂ ਕਹਿ ਲਓ ਹਨਾ ਵੀ ਕਹਿ ਲਓ ਵੀ ਉਹਨਾਂ ਨੇ ਆਪਣੇ ਆਪ ਨੂੰ ਦੱਸਿਆ ਮਹੰਤ, ਪਰ ਉਹ ਹੈ ਟਰਾਂਸਜੈਂਡਰ ਸੀਗੇ।
ਅੱਛਾ,
ਉਹਨਾਂ ਨੇ ਆਪਣੀ ਭੁੱਖ ਪੂਰੀ ਕਰਨ ਲਈ ਗਲਤ ਕੰਮ ਆਪਣੇ ਨਾਲ ਕਰਵਾਏ, ਅੱਜ ਉਹ ਬਿਮਾਰੀਆਂ ਤੋਂ ਪੀੜਤ ਹੋ ਕੇ ਬੈਠ ਗਏ।
ਮਤਲਬ ਤੁਸੀਂ ਆਪਣੇ ਆਪ ਨੂੰ ਟਰਾਂਸਜੈਂਡਰ ਨਹੀਂ ਕਹਿੰਦੇ, ਤੁਸੀਂ ਟਰਾਂਸਜੈਂਡਰ ਨਹੀਂ ਹੋ।
ਨਹੀਂ ਨਹੀਂ, ਟਰਾਂਸਜੈਂਡਰ ਨਹੀਂ,
ਫਿਰ ਟਰਾਂਸਜੈਂਡਰਸ ਕੌਣ ਹੁੰਦੇ ਆ?
ਜਿਹੜੇ ਟਰਾਂਸ ਕਰਾ ਲੈਂਦੇ ਨੇ ਜੀ, ਜਿਹੜੇ ਮੇਲ ਟੂ ਫੀਮੇਲ ਬਣ ਜਾਂਦੇ ਨੇ।
ਉਹ ਮਤਲਬ ਮੈਡੀਕਲੀ ਚੇਂਜ ਕਰਾਉਂਦੇ ਆ ਜਿਹੜੇ, ਉਹ ਟਰਾਂਸਜੈਂਡਰਸ ਨੇ।
ਬਿਲਕੁਲ ਬਿਲਕੁਲ ਟਰਾਂਸਜੈਂਡਰ ਹੋਏ,
ਮਤਲਬ ਜੇ ਕੋਈ ਮਰਦ ਜੰਮਿਆ, ਉਹਨੂੰ ਅੰਦਰੋਂ ਲੱਗਿਆ ਕਿ ਉਹ ਔਰਤ ਹੈ, ਮਰਦ ਨਹੀਂ ਹੈ, ਉਹਦੀਆਂ ਫੀਲਿੰਗਸ ਔਰਤ ਵਰਗੀਆਂ, ਫਿਰ ਉਹ ਆਪਦੇ ਆਰਗਨ ਵੀ ਚੇਂਜ ਕਰਾ ਲੈਂਦੇ।
ਉਹ ਕਰਾ ਹੀ ਲੈਂਦੇ ਨੇ ਜੀ।
ਜੇ ਨਹੀਂ ਵੀ ਕਰਾਉਂਦੇ ਤਾਂ ਵੀ ਟਰਾਂਸਜੈਂਡਰ ਹੈ ਉਹ।
ਨਹੀਂ ਦੇਖੋ ਹੁਣ ਉਹ ਬਾਹਰੋਂ ਬਣ ਕੇ ਘੁੰਮ ਰਿਹਾ, ਉਹਨੂੰ ਲੋਕ ਟਰਾਂਸਜੈਂਡਰ ਕਹਿੰਦੇ ਨੇ, ਤਾਂ ਉਹਦੀ ਇੱਕ ਮੈਂਟਲੀ ਉਹ ਆ, ਇਹਦੇ ਲਈ ਆਪਾਂ ਕੋਈ ਦੋ ਰਾਏ ਨਹੀਂ ਦੇ।
ਤੇ ਤੁਹਾਡੇ ਸਮਾਜ 'ਚ ਕਦੇ ਇਹਦੇ ਬਾਰੇ ਚਰਚਾ ਨਹੀਂ ਜਾਂ ਤੁਹਾਨੂੰ ਪ੍ਰੋਬਲਮ ਨਹੀਂ ਇਸ ਗੱਲ ਤੋਂ ਹੋਈ ਕਦੇ, ਜਾਂ ਕੌਣ ਕਿਵੇਂ ਰਹਿ ਰਿਹਾ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ?
ਦੇਖੋ ਦੇਖੋ ਪਤਾ ਕੀ ਆ, ਅਸੀਂ ਦੇਖੋ ਜੇ ਸਾਨੂੰ ਪ੍ਰੋਬਲਮ ਉਸ ਟਾਈਮ ਆਉਂਦੀ ਆ ਜਦੋਂ ਕੋਈ ਸਾਡਾ ਭੇਸ ਬਣਾ ਕੇ ਨਾ ਕਿਸੇ ਨਾਲ ਗਲਤ ਕਰ ਜਾਵੇ। ਜਿਵੇਂ ਕਈ ਵਾਰ ਕੀ ਹੁੰਦਾ ਹੈ ਨਾ, ਕੋਈ ਕਹਿ ਲਓ ਕਿ ਸਾਡੇ ਘਰੇ ਜੀ ਮਹੰਤ ਆਏ, ਸਾਡੀ ਚੈਨੀ ਉਤਾਰ ਕੇ ਲੈ ਗਏ, ਸਾਡੇ ਕੰਨਾਂ ਚੋਂ ਲੈ ਗਏ। ਜਿਵੇਂ ਨਾ ਮੰਨ ਲਓ ਕਹਿ ਵੀ ਸਾਡੇ 'ਚ ਇੱਕ ਗੋਦ ਭਰਨ ਦੀ ਇੱਕ ਰਸਮ ਹੁੰਦੀ ਆ ਵੀ ਗੋਦ ਭਰਨੀ ਆ ਜੀ, ਗੋਦ ਤਾਂ ਭਰੀ ਜਾਂਦੀ ਹੈ ਜਿਵੇਂ ਮਤਲਬ ਕਿ ਆਉਣ ਵਾਲੇ ਕੋਈ ਨਵੇਂ, ਜਿਵੇਂ ਮੰਨ ਲਓ ਕਿਸੇ ਦਾ ਨਵਾਂ ਜੋੜੇ ਦਾ ਵਿਆਹ ਹੋਇਆ, ਉਹਦੀ ਗੋਦ ਭਰ ਕੇ ਇਹ ਮਤਲਬ ਕਿ ਉਹਨੂੰ ਆਸ਼ੀਰਵਾਦ ਦਿੱਤਾ ਜਾਂਦਾ ਗੋਦ ਭਰ ਕੇ ਵੀ ਤੁਹਾਡੇ ਘਰ ਜਿਹੜਾ ਆਉਣ ਵਾਲਾ ਉਹ ਬੱਚਾ ਹੈ ਉਹ ਸਹੀ ਸਲਾਮਤ ਤੁਹਾਡੇ ਘਰ ਪੈਦਾ ਹੋਵੇ।
ਹੂੰ ਹੂੰ
ਤਾਂ ਕਿਸੇ ਨੇ ਸਾਡੇ ਜਿਹੜਾ ਮਤਲਬ ਕਿ ਚਿਹਰਾ ਉਹਨਾਂ ਅੱਗੇ ਰੀਪ੍ਰਜੈਂਟ ਕਰਤਾ ਹਨਾ, ਗੋਦ ਭਰਨ ਲਈ ਉਹਨਾਂ ਨੂੰ ਕਹਿਤਾ ਵੀ ਤੁਸੀਂ ਆਪਣੇ ਕੰਨਾਂ ਦੇ ਲਾ ਕੇ ਇਹਦੇ 'ਚ ਰੱਖ ਦਿਓ, ਅਸੀਂ ਗੱਠ ਬੰਨ੍ਹ ਕੇ ਤੁਹਾਨੂੰ ਗੱਠ ਦੇ ਜਾਂਗੇ, ਤੁਸੀਂ ਅੱਖਾਂ ਮੀਚ ਕੇ ਬਹਿ ਜਾਓ ਜੀ, ਤੁਹਾਡੇ ਉੱਤੇ ਜੀ ਛੁਆ ਲਈਏ ਜੀ, ਐਵੇਂ ਕਰਕੇ ਉਹਨਾਂ ਨੂੰ ਗੁੰਮਰਾਹ ਕਰਕੇ ਐਵੇਂ ਦੀ ਸਾਡੇ ਨਾਲ ਕੇਸਿਸ ਹੋ ਜਾਂਦੇ ਨੇ ਜੀ।
ਤੁਹਾਡੇ ਤੇ ਕਮੈਂਟਿੰਗ ਹੋਈ ਹੈ ਕਦੇ ਜਾਂ ਤੁਹਾਨੂੰ ਛੇੜਖਾਨੀ ਕਰਦੇ ਆ ਮੁੰਡੇ?
ਦੇਖੋ ਕੱਲੇ ਦੇਖੋ ਇਹ ਸਮਾਜ ਆ, ਇਹਨੂੰ ਆਪਾਂ ਕਿਸੇ ਨੂੰ ਕੀ ਕਹਿ ਲਈਏ ਜੀ, ਕਿਸੇ ਦੀ ਮੈਂਟੈਲਿਟੀ ਨਹੀਂ ਚੈੱਕ ਕਰ ਸਕਦੇ ਅਸੀਂ ਨਾ, ਕਿਸੇ ਬਾਰੇ ਨਹੀਂ ਅਸੀਂ ਦੋ ਰਾਏ ਦੇ, ਕਿਸੇ ਦੀ ਸੋਚਣੀ ਸਾਡੇ ਪ੍ਰਤੀ ਕੀ ਆ ਅਸੀਂ ਥੋੜੀ ਦੇ ਸਕਦੇ ਹਾਂ। ਲੋਕ ਤਾਂ ਵਧਾਈ ਤੇ ਗਈ ਨੂੰ ਛੇੜ ਦਿੰਦੇ ਨੇ, ਛੇੜ ਦਿੰਦੇ ਨੇ ਜੀ।
ਛੇੜ ਦਿੰਦੇ? ਤੁਹਾਨੂੰ ਬੰਦੇ ਦੀ ਇੰਟੈਂਸ਼ਨ ਪਤਾ ਲੱਗ ਜਾਂਦੀ ਹੈ ਕਿਸ ਮੋਟਿਵ ਨਾਲ ਤੁਹਾਡੇ ਨਾਲ ਗੱਲ ਕਰ ਰਿਹਾ ਉਹ?
ਦੇਖੋ ਉਹ ਤਾਂ ਹੁਣ ਅੱਖਾਂ ਦੀ ਪੜ੍ਹਾਈ ਹੈ ਨਾ, ਆਪਾਂ ਕਹਿ ਨਹੀਂ ਦਿੰਦੇ ਵੀ ਜਿਹੜੇ ਪੁਲਿਸ ਵਾਲੇ ਹੁੰਦੇ ਨੇ ਉਹ ਤਾਂ ਅੱਖ ਦੇਖ ਕੇ ਦੱਸ ਦਿੰਦੇ ਨੇ ਵੀ ਇਹਦੇ ਨਾਨਕੇ ਕਿੱਥੇ ਨੇ, ਕਹਾਵਤ ਹੈ ਇੱਕ ਪੰਜਾਬੀਆਂ 'ਚ।
ਹੂੰ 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 ਹੂੰ
ਤੇ ਅਸੀਂ ਵੀ ਰੋਜ਼ ਦੇਖੋ ਸਾਡੀ ਡੀਲਿੰਗ ਰੋਜ਼ ਕਿੰਨੇ ਬੰਦਿਆਂ ਨਾਲ ਰਹਿੰਦੀ ਆ, ਰੋਜ਼ ਮੈਂ ਪੰਜ ਛੇ ਘਰ ਵਧਾਈ ਲੈਣ ਜਾਣਾ ਤੇ ਪੰਜ ਛੇ ਘਰ ਜੇ ਦਸ ਦਸ ਜਾਣੇ ਵੀ ਮਿਲੇ ਤਾਂ ਪੰਜਾਹ ਸੱਠ ਜਾਣੇ ਰੋਜ਼ ਮਿਲਦੀਆਂ। ਤਾਂ ਜਿਹੜੇ ਉਹਦੇ 'ਚ ਇੱਕ ਦੋ ਗਲਤ ਬੰਦੇ ਮਿਲ ਗਏ ਤਾਂ ਮੈਨੂੰ ਪਤਾ ਲੱਗ ਜਾਂਦਾ ਨਾ ਵੀ ਇਹ ਗਲਤ ਨੇ, ਪਰ ਮੈਨੇ ਦੇਖਣਾ ਨਾ ਵੀ ਉਹਨੂੰ ਕਿਸ ਵੇ ਨਾਲ ਦੇਖਣਾ ਹੈ।
ਡਾਇਰੈਕਟਲੀ ਵੀ ਪੁੱਛ ਲੈਂਦੇ?
ਨਹੀਂ ਐਡੇ ਤਾਂ ਨਹੀਂ ਕੋਈ ਹੁੰਦੇ, ਪਰ ਹਾਂ ਅਗਲੇ ਐਂ ਕਹਿੰਦੇ ਨੇ, ਤੁਹਾਨੂੰ ਪਤਾ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਤੁਹਾਡੀ I D ਕੀ ਹੈ ਮੈਡਮ, ਤੁਹਾਡੀ ਫੇਸ ਮੈਡਮ ਯਾਰ।
ਐਡੀ ਹਿੰਮਤ ਨਹੀਂ ਹੁੰਦੀ। ਹਾਂ, ਇਹ ਨਵਾਂ ਤਰੀਕਾ ਆ ਗਿਆ, ਇਹ ਇੰਸਟਾਗ੍ਰਾਮ ਆਈਡੀ ਮੰਗ।
ਹੁਣ ਇੱਕ ਪਤਾ ਕੀ ਚੱਲਿਆ ਅੱਜ ਕੱਲ੍ਹ, ਮੈਂ ਸਕੂਟੀ ਤੇ ਜਾ ਰਹੀ, ਮੈਡਮ ਤੁਹਾਡਾ ਨੰਬਰ ਕਿੰਨਾ, ਪਹਿਲਾਂ ਮੇਰੇ ਤੋਂ ਮਿਸ ਹੋ ਗਿਆ।
ਹਾਂ, ਅੱਛਾ, ਨਹੀਂ, ਫਿਰ ਆਈਡੀ ਤੇ ਮੈਸੇਜ ਮੈਸੇਜ ਕਰਨਗੇ,
ਮੇਰਾ ਹਾਸਾ ਨਹੀਂ ਕਰਦੇ ਹੀ ਨੇ, ਕਰਦੇ ਹੀ ਨਹੀਂ ਅਗਲੇ ਮੈਸੇਜ। ਅਗਲੇ ਪਹਿਲਾਂ ਸੋਚਦੇ ਨੇ ਫਰੈਂਡ ਬਣਾਈਏ ਜੀ, ਫਿਰ ਗੱਲਾਂ ਬਾਤਾਂ ਕਰੀਏ, ਫਿਰ ਇਹ ਇਹ ਇੰਨੀ ਸੋਹਣੀ ਹੈ, ਇਹਨੂੰ ਕਿਵੇਂ ਯੂਜ਼ ਕਰਿਆ ਜਾ ਸਕਦਾ ਪੈਸੇ ਪੱਖੋਂ।
ਬੈੱਡਰੂਮ ਤੱਕ ਕਿਵੇਂ ਲੈ ਕੇ ਜਾਈਏ।
ਬਿਲਕੁਲ ਬਿਲਕੁਲ, ਦੇਖੋ ਸਮਾਜ ਹੈ ਨਾ, ਇਹ ਤਾਂ ਚੰਗੀਆਂ ਭਲੀਆਂ ਕੁੜੀਆਂ ਨੂੰ ਨਹੀਂ ਛੱਡਦਾ ਜੀ। ਇਹ ਤਾਂ ਇਹ ਉਹ ਸਮਾਜ ਆ ਨਾ, ਮੈਨੂੰ ਕਹਿੰਦੇ ਹੋਏ ਸ਼ਰਮ ਆਉਂਦੀ ਆ, ਮੈਂ ਉਸ ਸਮਾਜ 'ਚ ਰਹਿੰਦੀ ਆ ਜਿੱਥੇ ਚਾਰ ਪੰਜ ਸਾਲ ਦੀ ਬੱਚੀ ਨਾਲ ਰੇਪ ਕਰਿਆ ਜਾਂਦਾ ਹੈ, ਜਿਹਨੂੰ ਪਤਾ ਹੀ ਨਹੀਂ ਵੀ ਅਜੇ ਜ਼ਿੰਦਗੀ ਕਿੱਡੀ ਕੁ ਵੱਡੀ ਆ, ਉਹਨੂੰ ਉਹਦੇ ਨਾਲ ਜਿਹੜੀ ਅੱਗੇ ਉਹ ਜ਼ਿੰਦਗੀ ਉਹਦੇ ਰੰਗ ਕਿੰਨੇ ਕੁ ਨੇ। ਆ ਥੋੜ੍ਹੇ ਦਿਨ ਪਹਿਲਾਂ ਹੀ ਅਮਰਗੜ੍ਹ ਅਮਰਗੜ੍ਹ ਸਾਈਡ ਇੱਧਰ ਹੋਈ ਇੱਕ ਘਟਨਾ, ਮਲੇਰਕੋਟਲੇ ਸਾਈਡ ਹੋਈ ਆ, ਛੋਟੀ ਜਿਹੀ ਬੱਚੀ ਨਾਲ ਰੇਪ ਕਰਿਆ ਜਾਂਦਾ ਹੈ।
ਹੂੰ ਦੋਸਤ ਦੀ ਨਜ਼ਰ ਨਾਲ ਵੀ ਦੇਖਦੇ? ਦੋਸਤ ਹੈਗੇ ਆ ਤੁਹਾਡੇ?
ਬਿਲਕੁਲ, ਬਹੁਤ ਨੇ ਜੀ ਦੋਸਤ ਆਪਣੇ, ਬਹੁਤ ਦੋਸਤ ਨੇ ਮੇਰੇ।
ਜਿਵੇਂ ਆਮ ਕੁੜੀਆਂ ਜਾਂਦੀਆਂ, ਕੋਈ ਕਾਫੀ ਪੀਣ ਹੈ, ਕੋਈ ਅੱਛੇ ਦੋਸਤਾਂ ਨਾਲ ਅੱਜ ਮੂਵੀ ਦੇਖਣ ਜਾ ਰਹੇ ਹਾਂ, ਦੋਸਤ ਨਾਲ ਘੁੰਮਣ ਜਾ ਰਹੇ ਹਾਂ, ਜਿੱਥੇ ਕੋਈ ਜੱਜ ਨਾ ਕਰੇ, ਜਿੱਥੇ ਕੋਈ ਇਹ ਜਿੱਥੇ ਤੁਹਾਨੂੰ ਮੁੰਡੇ ਨਾਲ ਇਹ ਨਾ ਲੱਗੇ ਕਿ ਇਹਦੀ ਭੁੱਖ ਸਿਰਫ ਬੈੱਡਰੂਮ ਤੱਕ ਹੈ, ਉਵੇਂ ਦੇ ਵੀ ਦੋਸਤ ਹੈਗੇ?
ਹਾਂ ਬਿਲਕੁਲ ਬਿਲਕੁਲ ਜੀ, ਮੇਰੇ ਬਹੁਤ ਅੱਛੇ ਦੋਸਤ ਨੇ ਜਿਹੜੇ ਪੜ੍ਹੇ ਲਿਖੇ ਨੇ, ਵੈਲ ਐਜੂਕੇਟਡ ਨੇ, ਵਿਆਹੇ ਬਰੇ ਨੇ, ਵਿਆਹੇ ਬਰੇ ਵੀ ਨੇ। ਉਹਨਾਂ ਦੀਆਂ ਮਿਸਿਜ਼, ਉਹ ਅਸੀਂ ਸਾਰੇ ਇਕੱਠੇ ਬੈਠ ਕੇ ਪਾਰਟੀ ਕਰ ਲੈਂਦੇ ਹਾਂ ਜੀ, ਖਾ ਪੀ ਲੈਂਦੇ ਹਾਂ, ਇੰਜੋਏ ਕਰ ਲਿਆ।
ਹੂੰ
ਜਾਂ ਬਹੁਤ ਮੈਂ ਰਜਿੰਦਰਾ ਹਸਪੀਟਲ ਤੋਂ ਪੜ੍ਹੀ ਹੋਈ ਹਾਂ, ਮੇਰੀਆਂ ਬਹੁਤ ਸਾਰੀਆਂ ਸਹੇਲੀਆਂ ਨੇ ਜਿਨ੍ਹਾਂ ਨੇ ਮੈਂ ਜਿਹੜੀਆਂ ਮੇਰੀਆਂ ਫਰੈਂਡਸ ਨੇ ਨਾ, ਮਤਲਬ ਕਿ ਮੈਨੂੰ ਇੰਨਾ ਕੁ ਗੂੜਾ ਪਿਆਰ ਕਰਦੀਆਂ ਨੇ, ਉਹ ਮੇਰੇ ਨਾਲ ਔਨ ਬੈੱਡ, ਮਤਲਬ ਕਿ ਅਸੀਂ ਇੱਕੋ ਹੀ ਬੈੱਡ 'ਤੇ ਸੌ ਜਾਂਦੇ ਇੱਕੋ ਚੱਦਰ ਲੈ ਕੇ।
ਹੂੰ
ਉਹਨਾਂ ਨੇ ਕਦੇ ਸੋਚਿਆ ਹੀ ਨਹੀਂ ਵੀ ਇਹ ਮਹੰਤ ਹੈ ਜਾਂ ਇਹ ਨਹੀਂ। ਉਹਨਾਂ ਲਈ ਤਾਂ ਮੈਂ ਇੱਕ ਉਹਨਾਂ ਦੀ ਜਸਲੀਨ ਹੀ ਆ ਨਾ, ਉਹਨਾਂ ਨੂੰ ਮੇਰਾ ਜੈਂਡਰ ਹੀ ਨਹੀਂ ਮਾਇਨੇ ਰੱਖਦਾ। ਇੱਕ ਕੌਲੀ 'ਚ ਰੋਟੀ ਖਾਣਾ ਕਿਸੇ ਦੇ ਨਾਲ, ਇਹ ਬਹੁਤ ਵੱਡੀ ਗੱਲ ਹੈ।
ਤੁਹਾਡੇ ਇਮੋਸ਼ਨਸ, ਜਜ਼ਬਾਤ, ਤੁਹਾਨੂੰ ਵੀ ਇਸ਼ਕ ਹੋਇਆ, ਪਿਆਰ ਹੋਇਆ?
ਨਹੀਂ ਨਹੀਂ, ਮੈਂ ਨਹੀਂ ਜੀ ਇਸ਼ਕ ਉਸ਼ਕ ਦੇ ਚੱਕਰਾਂ 'ਚ ਪੈਂਦੀ ਜੀ।
ਪਿਆਰ ਨਹੀਂ ਹੋਇਆ ਕਦੇ?
ਨਹੀਂ ਨਹੀਂ ਨਹੀਂ, ਦੇਖੋ ਫੀਲਿੰਗਸ ਹਰੇਕ ਦੇ ਵਿੱਚ ਹੁੰਦੀਆਂ ਨੇ ਨਾ, ਉਸ ਫੀਲਿੰਗਸ ਨੂੰ ਕਿਸ ਤਰੀਕੇ ਨਾਲ ਕਿਸੇ ਦੇ ਅੱਗੇ ਰਿਪਰੈਜ਼ੈਂਟ ਕਰਨਾ ਬਹੁਤ ਵੱਡੀ ਚੀਜ਼ ਹੈ। ਸਮਾਜ ਦੇ ਕੁਛ ਅੱਖਾਂ ਦੀ ਸ਼ਰਮ ਬੰਦੇ ਨੂੰ ਮਾਰ ਜਾਂਦੀ ਹੈ ਜੀ। ਕੁਛ
ਇਸ ਡਰੋਂ ਆਪਣੇ ਆਪ ਨੂੰ ਰੋਕਿਆ ਹੋਇਆ?
ਬਿਲਕੁਲ ਜੀ, ਆਪਣੇ ਆਪ ਨੂੰ ਰੋਕਿਆ ਹੋਇਆ, ਆਪਣੇ ਗੁਰੂਆਂ ਦੀ ਸ਼ਰਮ ਨੂੰ ਰੋਕਿਆ ਹੋਇਆ। ਕੱਲ੍ਹ ਨੂੰ ਮੇਰੇ ਕੋਈ ਗੁਰੂਆਂ ਨੂੰ ਆ ਕੇ ਇਹ ਗੱਲ ਨਾ ਕਹਿ ਦੇ ਤੁਹਾਡੀ ਜਸਲੀਨ ਇੱਥੇ ਕਰਦੀ ਸੀ। ਹਾਲਾਂਕਿ ਅੱਜ ਹੀ ਨਾ ਮੇਰਾ ਇੱਕ ਉਲਾਂਭਾ ਮਿਲਿਆ ਮੇਰੇ ਗੁਰੂਆਂ ਨੂੰ, ਕਹਿੰਦੇ ਜਸਲੀਨ ਇੱਕ ਮੁੰਡੇ ਨਾਲ ਘੁੰਮ ਰਹੀ ਸੀ। ਮੈਂ ਕਿਹਾ ਜੀ ਤੁਹਾਨੂੰ ਪਤਾ ਤਾਂ ਸਹੀ ਹੈ, ਮੈਂ ਤਾਂ ਵੀਹ ਪੱਤਰਕਾਰਾਂ ਨਾਲ ਜਾਂਦੀ ਆਉਂਦੀ ਰਹਿੰਦੀ ਹਾਂ। ਕਈ ਪੱਤਰਕਾਰ ਆ ਜਾਂਦੇ ਨੇ, ਉਹ ਕਹਿੰਦੇ ਨੇ ਮੈਡਮ ਪਿੱਛੇ ਬੈਠੋ ਮਾੜਾ ਜਿਹਾ, ਇੱਥੇ ਕੈਮਰਾ ਨਹੀਂ ਸੈੱਟ ਹੋਇਆ, ਫਲਾਣੇ ਪਾਰਕ 'ਚ ਚੱਲਦੇ ਹਾਂ, ਉੱਥੇ ਨਹੀਂ ਕੈਮਰਾ ਸੈੱਟ ਹੋਇਆ, ਦੁਖਨਿਵਾਰਨ ਸਾਹਿਬ ਦੇ ਪਿਛਲੇ ਪਾਸੇ ਚੱਲਦੇ ਹਾਂ, ਉੱਥੇ ਨਹੀਂ ਸੈੱਟ ਹੋਇਆ, ਉਹ ਐਸ ਐਸ ਟੀ ਨਗਰ ਚੱਲਦੇ ਹਾਂ।
ਹਾਂ ਹਾਂ
ਐਂ ਵੀ ਪੰਗਾ ਪੈ ਜਾਂਦਾ ਮੇਰੇ ਲਈ ਤਾਂ। ਪਰ ਮੇਰੇ ਗੁਰੂਆਂ ਨੂੰ ਮੇਰੇ ਤੇ ਯਕੀਨ ਆ, ਕਿਉਂਕਿ ਮੈਂ ਕਿੱਥੇ ਘੁੰਮਦੀ ਹਾਂ, ਕਿਉਂਕਿ ਮੈਂ ਕਦੀ ਹੋਟਲ 'ਚ ਨਹੀਂ ਗਈ ਕਿਸੇ ਨਾਲ ਅੱਜ ਤੱਕ।
ਹੂੰ ਅੱਛਾ,
ਬਿਲਕੁਲ, ਮੇਰੇ ਗੁਰੂਆਂ ਨੂੰ ਪਤਾ ਵੀ ਜੇ ਮੈਂ ਇੰਟਰਵਿਊ ਕਰਦੀ ਹਾਂ ਤਾਂ ਮੈਂ ਜੋ ਆ ਮੈਂ ਸ਼ਰੇਆਮ ਆ।
ਦੋਸਤਾਂ ਦਾ ਵੀ ਪਤਾ ਲੱਗ ਜਾਂਦਾ, ਦੋਸਤ ਬਣਿਆ ਪਰ ਉਹਦੀ ਇੰਟੈਂਸ਼ਨ ਪਤਾ ਲੱਗ ਗਈ ਵੀ ਹੁਣ ਇਹ ਇੰਸਟਾ ਤੇ ਤਾਂ ਮੈਸੇਜ ਕਰ ਰਿਹਾ ਜਾਂ ਗੱਲਬਾਤ ਤਾਂ ਕਰ ਰਿਹਾ ਵੀ ਇਹਦਾ ਇਹਦਾ ਫਾਈਨਲ ਟੀਚਾ ਇਹ ਹੈ ਕਿ ਇੱਕ ਦਿਨ ਹੋਟਲ 'ਚ ਲੈ ਕੇ ਜਾਣਾ।
ਬਿਲਕੁਲ, ਦੇਖੋ ਅੱਜ ਕੱਲ੍ਹ ਮੈਂ ਤਾਂ ਇੰਨੀ ਪੜ੍ਹੀ ਲਿਖੀ ਆ ਨਾ, ਸਭ ਦੀ ਪਤਾ ਲੱਗ ਜਾਂਦੀ ਫੀਲਿੰਗਸ ਵੀ ਕੀ ਚਾਹੁੰਦਾ ਹੈ। ਆਪਾਂ ਕਿਸੇ ਨੂੰ ਆਪਾਂ ਗੱਲ ਹੀ ਨਹੀਂ ਕਰਦੇ ਇੰਨੀ ਜੀ, ਆਪਾਂ ਇੱਥੇ ਤੱਕ ਪਹੁੰਚਣ ਹੀ ਨਹੀਂ ਦਿੰਦੇ।
ਫਿਰ ਦੁੱਖ ਨਹੀਂ ਲੱਗਦਾ, ਤਕਲੀਫ ਨਹੀਂ ਹੁੰਦੀ?
ਜੋ ਪਹਿਲਾਂ ਕਾਲਜ ਟਾਈਮ ਤੋਂ ਫਰੈਂਡ ਸਰਕੂਲੇਸ਼ਨ ਆਇਆ, ਜਿਨ੍ਹਾਂ ਨਾਲ ਪਹਿਲੇ ਦਿਨ ਤੋਂ ਜਿਨ੍ਹਾਂ ਨੇ ਕਦੇ ਸੋਚਿਆ ਹੀ ਨਹੀਂ, ਉਹਨਾਂ ਦਾ ਵੀ ਉਦੋਂ ਪਤਾ ਲੱਗਿਆ ਤਿੰਨ ਤਿੰਨ ਚਾਰ ਚਾਰ ਸਾਲ ਜਦੋਂ ਵਰਤ ਲਏ ਨਾ, ਉਦੋਂ ਪਤਾ ਲੱਗਿਆ ਵੀ ਇਸ ਤਾਂ ਦੋਸਤ ਆ ਗੂੜੇ। ਤਿੰਨ ਚਾਰ ਸਾਲ ਇੱਕ ਨਹੀਂ ਚੱਲਦਾ ਰਿਹਾ ਕੰਮ, ਪਤਾ ਹੀ ਨਹੀਂ ਲੱਗਿਆ।
ਫਿਰ ਦਿਲ ਟੁੱਟਿਆ ਨਹੀਂ ਕਦੇ? ਫਿਰ ਕਦੇ ਲਾਇਆ ਹੀ ਨਹੀਂ?
ਨਹੀਂ ਨਹੀਂ, ਦਿਲ ਦੁਲ ਦਿਲ ਲਾਇਆ ਹੀ ਨਹੀਂ ਕਦੇ, ਕਦੇ ਦਿਲ ਲਾਇਆ ਹੀ ਨਹੀਂ ਹੈਗਾ। ਬਹੁਤ ਇਹੋ ਜਿਹੇ ਦੋਸਤ ਨੇ ਜਿਨ੍ਹਾਂ ਨੇ ਮਤਲਬ ਕਿ ਵਿਆਹ ਤੋਂ ਬਾਅਦ ਜਿਨ੍ਹਾਂ ਦੀਆਂ ਘਰ ਵਾਲੀਆਂ ਨੇ ਇਹ ਗੱਲ ਕਹਿਤੀ ਵੀ ਸੌਰੀ ਜਸਲੀਨ, ਅਸੀਂ ਆਪਣੇ ਹਸਬੈਂਡ ਨੂੰ ਤੁਹਾਡਾ ਦੋਸਤ ਨਹੀਂ ਬਣਨ ਦੇ ਕੇ ਰਹਿ ਸਕਦੇ। ਮੈਂ ਕਿਹਾ ਠੀਕ ਹੈ ਜੀ, ਆਪਾਂ ਕੀ ਲੈਣਾ ਇਹ ਗੱਲ ਤੋਂ, ਆਪਾਂ ਇਹ ਚੀਜ਼ਾਂ 'ਚ ਇੰਟਰਸਟ ਹੀ ਨਹੀਂ ਲੈਂਦੇ। ਤੁਹਾਡਾ ਘਰ ਵਾਲਾ ਮੇਰੇ ਨਾਲ ਪੜ੍ਹਦਾ ਸੀਗਾ, ਉਹ ਗੱਲ ਵੱਖਰੀ ਹੋ ਗਈ।
ਹੂੰ ਫਿਰ ਆਫਰ ਵੀ ਕਰ ਦਿੰਦੇ?
ਤੇ ਜੇ ਮੈਂ ਹੁਣ
ਮਤਲਬ ਸਿੱਧਾ ਸਪਸ਼ਟ ਪੁੱਛਦਾ, ਪੈਸੇ ਵੀ ਆਫਰ ਕੀਤੇ ਕਦੇ ਕਿਸੇ ਨੇ?
ਕਰੇ ਨੇ ਜੀ, ਪੈਸੇ ਵੀ ਕਰੇ, ਨੌਕਰੀਆਂ ਵੀ ਕਰੀਆਂ। ਕਹਿੰਦੇ ਕਹਾਂਦੇ ਪੀਆਂ ਦੇ ਮੇਰੇ ਕੋਲ ਅੱਜ ਤੱਕ ਰਿਕਾਰਡਿੰਗਸ ਮੈਂ ਪਹਿਲਾਂ ਪੁਰਾਣੇ ਫੋਨ 'ਚ ਸਾਂਭੀ ਬੈਠੀ ਸੀ, ਜਿਹੜੇ ਕਹਿੰਦੀ ਕਹਿੰਦੀ ਦੋ ਰਾਤ ਸ਼ਿਮਲੇ ਰਹਿ ਲਾ ਸਾਡੇ ਨਾਲ, ਕਹਿੰਦੇ ਤੇਰੀ ਗੌਰਮੈਂਟ ਜੌਬ ਕਰਾ ਦਿੰਦੇ ਆ।
ਸਰਕਾਰੀ ਬੰਦੇ ਨੇ ਕਹੀ?
ਪਰ ਉਹ ਤਾਂ ਅਸੀਂ ਦੇਖਣਾ ਸੀ ਨਾ ਵੀ ਮੈਂ ਕਿੱਥੇ ਕੁ ਤੱਕ ਉਹਨਾਂ ਨਾਲ ਜਾ ਸਕਦੀ ਸੀ, ਉਹਨਾਂ ਦਾ ਰਾਹ ਮੇਰੇ ਨਾਲ ਕਿੱਥੇ ਕੁ ਤੱਕ ਚੱਲੇ।
ਸ਼ਰੇਆਮ ਇੰਨੀ ਜੁਰਤ ਹੁੰਦੀ ਹੈ ਵੀ ਕੋਈ ਸ਼ਰੇਆਮ ਇੰਨੀ ਗੱਲ ਕਹਿ ਦੇ,
ਉਹ ਸਿੱਧਾ ਨਹੀਂ ਕਹੂਗਾ ਜੀ, ਉਹ ਪਹਿਲਾਂ ਤੁਹਾਨੂੰ ਭੁਲਾਊਗਾ, ਤੁਹਾਨੂੰ ਪਾਲਿਸ਼ ਇਸ ਤਰੀਕੇ ਨਾਲ ਕਰੂਗਾ। ਹੋਰ ਜਸਲੀਨ ਠੀਕ ਰਹਿਣੀ ਆ ਯਾਰ, ਮੈਨੂੰ ਤੇਰੀ ਬਹੁਤ ਫਿਕਰ ਹੈ ਯਾਰ, ਤੂੰ ਨਾ ਆਪਣੀ ਜੌਬ ਦੇਖ ਯਾਰ, ਯਾਰ ਤੇਰਾ ਮੈਂ ਕਰਾ ਸਕਦਾ ਯਾਰ, ਮੇਰਾ ਬੰਦਾ ਹੈਗਾ ਉੱਥੇ ਯਾਰ, ਯਾਰ ਤੂੰ ਟੈਨਸ਼ਨ ਨਾ ਲੈ, ਤੂੰ ਆਪਣੇ ਭੈਣ ਭਾਈਆਂ ਵਰਗੀ ਆ। ਇੱਥੋਂ ਤੱਕ ਹੀ ਲੋਕ ਗਿਰ ਜਾਂਦੇ ਨੇ। ਲੋਕ ਪਹਿਲਾਂ ਕਹਿੰਦੇ ਨੇ ਤੂੰ ਸਾਡੀ ਭੈਣ ਆ,
ਫਿਰ ਉਸ ਤੋਂ ਬਾਅਦ ਆਫਰ ਕਰ ਦਿੰਦੇ ਆ।
ਆਫਰ ਨਹੀਂ ਕਰਦੇ, ਫਿਰ ਪਤਾ ਕੀ ਕਹਿ ਦਿੰਦੇ ਨੇ, ਯਾਰ ਭਰਾ ਲਈ ਭਾਬੀ ਦਾ ਲੱਭਦੇ ਫਿਰ ਕੋਈ
ਅੱਛਾ,
ਵੀ ਜੇ ਜਸਲੀਨ ਨਾਲ ਗੱਲ ਨਾ ਹੋਈ ਤਾਂ ਜਸਲੀਨ ਕਿਸੇ ਕੁੜੀ ਨਾਲ ਤਾਂ ਕਰਾ ਦੂਗੀ। ਇਹ ਸਮਾਜ ਆ ਜਨਾਬ।
ਤੁਹਾਨੂੰ ਦੁੱਖ ਨਹੀਂ ਆਉਂਦਾ ਇਸ ਗੱਲ ਦਾ ਵੀ ਚਾਰ ਚੁਫੇਰੇ ਇਹੀ ਕੁਛ ਹੀ ਚੱਲ ਰਿਹਾ, ਕਦੇ ਤੁਹਾਨੂੰ ਰਿਸਪੈਕਟ ਨਾਲ ਜਾਂ ਆਦਰ ਮਾਨ ਸਤਿਕਾਰ ਨਾਲ ਉਸ ਲੈਵਲ ਤੇ? ਹਾਂ, ਇੱਕ ਹਿੱਸਾ ਤੁਸੀਂ ਕਹਿ ਰਹੇ ਹੋ ਬਹੁਤ ਸਤਿਕਾਰ ਦਿੰਦਾ, ਉਹ ਅਸ਼ੀਰਵਾਦ ਵੀ ਲੈਣ ਆਉਂਦਾ, ਉਹ ਤੁਹਾਡੇ ਲਈ ਗਿਫਟਸ ਵੀ ਲੈ ਕੇ ਆਉਂਦਾ। ਇੱਕ ਹਿੱਸਾ ਉਹ ਹੈ ਜਿਹੜਾ ਸਿਰਫ ਇਸ ਪੱਖੋਂ ਹੀ ਤੁਹਾਡੇ ਵੱਲ।
ਦੇਖੋ ਜਿਹੜਾ ਇਸ ਪੱਖੋਂ ਉਹਨੂੰ ਆਪਾਂ ਮਤਲਬ ਕਿ ਰੀਪ੍ਰਜ਼ੈਂਟ ਹੀ ਨਹੀਂ ਕਰ ਰਹੇ, ਉਹਨੂੰ ਸੌ ਤੇ ਪਹੁੰਚਣ ਹੀ ਨਹੀਂ ਦਿੰਦੇ ਆਪਾਂ। ਉਹ ਤਾਂ ਆਪਾਂ ਨੂੰ ਇੱਕ ਤੇ ਹੀ ਪਤਾ ਲੱਗ ਗਿਆ ਨਾ ਵੀ ਨੜਿਨਵੇਂ ਅੱਖਰ ਕਿਹੋ ਜਿਹੇ ਨਿਕਲਣੇ ਨੇ, ਆਪਾਂ ਇੱਕ ਤੋਂ ਹੀ ਪਿੱਛੇ ਜ਼ੀਰੋ ਤੇ ਫਿਰ ਆ ਜਾਂਗੇ, ਆਪਾਂ ਦੋ ਤੇ ਜਾਣਾ ਹੀ ਨਹੀਂ ਜਦੋਂ।
ਜੁੱਤੀ ਫੇਰੀ ਹੈ ਕਦੇ ਕਿਸੇ ਦੇ?
ਬਹੁਤ ਕਾਲਜ ਟਾਈਮ ਫੇਰੀ ਯਾਰ, ਹੁਣ ਨਹੀਂ ਫੇਰੀ, ਕਾਲਜ ਟਾਈਮ ਬਹੁਤ ਲੜਦੀ, ਬਥੇਰੇ ਮੁੰਡੇ ਕੁੱਟੇ ਨੇ ਜੀ।
ਕੁੱਟੇ ਇਸੇ ਗੱਲ ਕਰਕੇ? ਤੁਹਾਨੂੰ ਲੱਗਦਾ ਸ਼ਾਇਦ ਇਹ ਤਾਂ ਵੀ ਪੁੱਛ ਲੈਂਦੇ ਵੀ ਉਹਨਾਂ ਨੂੰ ਲੱਗਦਾ ਸ਼ਾਇਦ ਟਰਾਂਸਜੈਂਡਰਸ ਤਾਂ ਬਹੁਤ ਈਜ਼ੀ ਨੇ, ਹਨਾ, ਕਿ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਇਹਨਾਂ ਨੂੰ ਪੈਸਿਆਂ ਦੀ ਲੋੜ ਹੋਊਗੀ, ਜਾਂ ਮਤਲਬ ਇੱਕ ਧਾਰਨਾ ਬਣ ਗਈ ਵੀ ਟਰਾਂਸਜੈਂਡਰ ਹੈ ਤਾਂ ਸ਼ਾਇਦ ਇਹ ਸੈਕਸ ਟ੍ਰੇਡ 'ਚ ਹੋਊਗਾ ਜਾਂ ਆ ਹੀ ਜਾਊ, ਇਹ ਵੀ ਗੱਲ ਹੈ।
ਕੁਝ ਮੈਂ ਦੱਸ ਰਹੀ ਹਾਂ ਨਾ ਵੀ ਕੁਝ ਕੌਸ ਕ੍ਰਾਸ ਡਰੈਸਰਸ ਨੇ ਨਾ ਜਿਹੜੇ ਨਾ ਜਿਹੜੇ ਇੱਕ ਦਿਨ ਮੁੰਡੇ ਨੇ ਆਪਣੀ ਨੀਡ ਪੂਰੀ ਕਰ ਲਈ, ਕੁੜੀ ਬਿਲਕੁਲ ਉਹਨਾਂ ਕਰਕੇ।
ਹੂੰ ਉਹਨਾਂ ਕਰਕੇ ਇਮੇਜ ਬਣ ਗਈ।
ਉਹ ਹੁਣ ਦੇਖੋ ਤੁਸੀਂ ਆਮ ਚਲੇ ਜਾਓ ਬੱਸ ਸਟੈਂਡਾਂ ਦੇ ਉੱਤੇ ਕਿੰਨਾ ਬੁਰਾ ਹਾਲ ਆ ਹਨਾ, ਰੋਡ ਦੇ ਉੱਤੇ ਖੜ ਕੇ ਰਾਤ ਨੂੰ ਲਿਫਟ ਲੈਣ ਦੇ ਬਹਾਨੇ ਬੰਦੇ ਨੂੰ ਰੋਕ ਕੇ ਉਹਦੇ ਨਾਲ ਗਲਤ ਕੰਮ ਕਰ ਲੈਣਾ, ਉਹਨਾਂ ਤੋਂ ਲੁੱਟ ਖੋਹ ਕਰ ਲੈਣੀ, ਆਪਾਂ ਕਿੰਨੀਆਂ ਵਾਰਦਾਤਾਂ ਸੁਣਦੇ ਹਾਂ।
ਪਰ ਕਦੇ ਮਹੰਤਾਂ ਦੀ ਸੁਣਿਆ? ਮਹੰਤ ਨਹੀਂ ਐਵੇਂ ਦਾ ਕਰਦੇ। ਉਹ ਤਾਂ ਕਿਤੇ ਨਾ ਕਿਤੇ ਉਹਨੂੰ ਦਾਗ ਲਾਇਆ ਜਾਂਦਾ ਬਦਨਾਮ ਕਰਨ ਲਈ।
ਹੂੰ।
ਇੰਨੀ ਕੁ ਇੱਜ਼ਤ ਆ, ਦੇਖੋ ਦੁੱਖਨਿਵਾਰਨ ਸਾਹਿਬ ਜਾਂਦੀ ਆ ਨਾ, ਮੈਨੇਜਰ ਸਾਹਿਬ ਤੋਂ ਲੈ ਕੇ ਇੱਕ ਥੱਲੇ ਵਾਲੇ ਲਾਂਗਰੀ ਤੱਕ ਜਾਂ ਕਹਿ ਲਓ ਸੇਵਾਦਾਰ ਤੱਕ, ਇੰਨਾ ਕੁ ਪਿਆਰ ਆ ਨਾ, ਇੰਨਾ ਕੁ ਸਤਿਕਾਰ ਆ ਨਾ, ਇੰਨਾ ਕੁ ਬਸ ਉਸ ਰੱਬ ਦਾ ਸ਼ੁਕਰਾਨਾ ਕਰਦੀ ਥੱਕਦੀ ਨਹੀਂ ਕਦੇ।
ਘਰ ਦੀ ਯਾਦ ਆਉਂਦੀ?
ਕਿਹਨੂੰ ਨਹੀਂ ਆਉਂਦੀ ਜੀ ਆਪਣੇ ਘਰ ਦੀ ਯਾਦ?
ਜਾਂਦੇ ਨਹੀਂ ਫਿਰ
ਬਸ ਚਲੀ ਜਾਂਦੀ ਆ ਕਦੇ ਕਦੇ।
ਕਦੇ ਕਦੇ ਲੁੱਕ ਕੇ?
ਨਹੀਂ, ਲੁਕਣ ਦੀ ਵੀ ਗੱਲ ਨਹੀਂ, ਸ਼ਰੇਆਮ ਵੀ ਚਲੀ ਜਾਂਦੀ ਆ।
ਉਵੇਂ ਪਿਆਰ ਕਰਦੇ ਆ ਫਿਰ,
ਕਹਿੰਦੇ ਬਾਪ ਨਾ ਬੜਾ ਭਈਆ, ਸਬਸੇ ਬੜਾ ਰੁਪਈਆ। ਕਹਿੰਦੇ ਪੈਸਾ ਰੱਬ ਵੀ ਨਹੀਂ, ਪਰ ਰੱਬ ਤੋਂ ਘੱਟ ਵੀ ਨਹੀਂ ਹੈਗਾ। ਅੱਜ ਕੱਲ੍ਹ ਸਭ ਪੈਸੇ ਦੀ ਮਾਰ ਆ, ਪੈਸਾ ਫੈਂਕ ਤਮਾਸ਼ਾ ਦੇਖ।
ਭਾਵੇਂ ਆਪਦੇ ਹੀ ਹੋਣ।
ਬਿਲਕੁਲ, ਮੈਂ ਤਾਂ ਆਪ ਕਹਿੰਦੀ ਹਾਂ, ਮੈਂ ਤਾਂ ਆਪਦਿਆਂ ਨੂੰ ਹੀ ਕਹਿ ਰਹੀ ਹਾਂ ਖੁੱਲ੍ਹਾ ਖੁੱਲ੍ਹਾ। ਇਹ ਮੈਂ ਦੁਨੀਆ ਲਈ ਨਹੀਂ ਕਰ ਰਹੀ ਸਵਾਲ, ਇਹ ਤਾਂ ਮੈਂ ਆਪਦਿਆਂ ਲਈ ਕਰ ਰਹੀ ਹਾਂ। ਵੀ ਜਿਹੜੇ ਕਹਿੰਦੇ ਸੀ ਨਾ ਜਸਲੀਨ ਸਾਡੇ ਤੇ ਇੱਕ ਧੱਬਾ ਏ, ਅੱਜ ਉਹ ਕਹਿੰਦੇ ਜਸਲੀਨ ਤਾਂ ਸਾਡੀ ਰਾਣੀ ਹੈ। ਕਹਿੰਦੇ ਮਹਾਰਾਣੀ ਪ੍ਰਨੀਤ ਕੌਰ ਹੀ ਜਸਲੀਨ ਆ ਸਾਡੀ ਤਾਂ। ਹਾਂ, ਉਹ ਤਾਂ ਖੁੱਲ੍ਹਾ ਖੁੱਲ੍ਹਾ ਕਹਿੰਦੇ ਨੇ ਮੇਰੇ ਘਰ ਦੇ ਤਾਂ।
ਪੈਸੇ ਦਿੰਦੇ ਹੋ ਤਾਂ
ਬਿਲਕੁਲ ਪੈਸੇ ਨੂੰ ਵੀ ਪਿਆਰ ਕਰਦੇ ਨੇ।
ਬੰਦ ਕਰਦੇ ਹੁੰਦੇ ਨੇ ਫਿਰ।
ਮੈਂ ਦੰਦੀ ਨਹੀਂ ਨਾ, ਦੱਸ ਰਹੀ ਹਾਂ ਨਾ ਵੀ ਜੇ ਦੇਵਾਂ ਤਾਂ ਇਹ ਕਰਦੇ ਨੇ, ਦੇ ਕੇ ਦੇਖਿਆ ਨਾ। ਪਰ ਮਾਂ ਨੂੰ ਪਿਆਰ ਕਰਦੀ ਹਾਂ ਆਪਦੀ, ਭੈਣ ਨੂੰ ਕਰਦੀ ਹਾਂ।
ਅੱਛਾ,
ਦੇਖੋ ਮਾਂ ਨੂੰ ਤਾਂ ਪਿਆਰ ਕਰਦੀ ਹਾਂ, ਦਿਲੋਂ ਅਟੈਚਮੈਂਟ ਆ, ਪਰ ਲਾਈਫ ਦੀਆਂ ਸਿਚੁਏਸ਼ਨਾਂ ਹੀ ਇਹੋ ਜਿਹੀਆਂ ਬਣ ਗਈਆਂ।
ਮਾਂ ਮਿਲਣ ਆ ਜਾਂਦੇ ਇੱਥੇ ਫਿਰ?
ਆ ਜਾਂਦੇ ਨੇ ਕਦੇ ਕਦੇ ਜੀ।
ਇਮੋਸ਼ਨਲ ਵੀ ਹੋ ਜਾਂਦੇ ਕਦੇ?
ਦੇਖੋ ਮੈਂ ਨਾ ਸੱਚ ਦੱਸਾਂ ਨਾ, ਮੈਂ ਆਪਦੀ ਮਾਂ ਦੇ ਚਿਹਰੇ ਨਾਲ ਚਿਹਰਾ ਨਹੀਂ ਮਿਲਾ ਸਕਦੀ, ਅੱਖਾਂ 'ਚ ਅੱਖਾਂ ਪਾ ਕੇ ਦੇਖ ਹੀ ਨਹੀਂ ਸਕਦੀ। ਮਤਲਬ ਮੇਰੇ ਉਸੇ ਟਾਈਮ ਹੰਝੂ ਆ ਜਾਣਗੇ ਅੱਖਾਂ 'ਚੋਂ। ਮਤਲਬ ਇਹ ਗੱਲਾਂ ਇਹੋ ਜਿਹੀਆਂ ਹੋ ਜਾਂਦੀਆਂ ਨੇ।
ਜਿਵੇਂ ਧੀਆਂ ਗੱਲ ਕਰਦੀਆਂ ਦਿਨ ਰਾਤ, ਫਿਰ ਉਵੇਂ ਨਹੀਂ ਗੱਲ ਹੁੰਦੀ? ਫੋਨ ਤੇ ਗੱਲ ਕਰ ਲਈ ਹੈ, ਸ਼ਾਮ ਨੂੰ ਫੋਨ ਕਰ ਲਿਆ ਵੀ ਮੰਮੀ ਅੱਜ ਇਹ ਹੋਇਆ ਉਹ ਹੋਇਆ,
ਨਹੀਂ, ਗੱਲ ਤਾਂ ਕਰਦੀ ਹਾਂ, ਨਹੀਂ ਸਵੇਰੇ ਗੱਲ ਕਰਦੀ ਹਾਂ ਮੈਂ, ਮੈਂ ਗੱਲ ਕਰਦੀ ਹਾਂ ਜੀ, ਸਵੇਰੇ ਗੱਲ ਕਰਦੀ ਹਾਂ। ਮੈਂ ਡੇਲੀ ਸਵੇਰੇ ਗੱਲ ਕਰਦੀ ਹਾਂ ਆਪਣੀ ਮਾਂ ਨਾਲ, ਡੇਲੀ ਸੱਤ ਤੋਂ ਅੱਠ ਮੇਰੀ ਮਾਂ ਨੇ ਵੀ ਆਪਣਾ ਫੋਨ ਕੋਲ ਹੀ ਰੱਖਣਾ ਵੀ ਉਹਦਾ ਕਦੇ ਵੀ ਫੋਨ ਆ ਸਕਦਾ।
ਸਾਰੀਆਂ ਗੱਲਾਂ, ਸਾਰੀਆਂ ਦਿਨ ਰਾਤ ਜੋ ਹੋਇਆ ਵਾਪਰਿਆ।
ਨਹੀਂ, ਮੈਂ ਆਪਣੀ ਮੰਮੀ ਨੂੰ ਸਾਰੀਆਂ ਗੱਲਾਂ ਨਹੀਂ ਦੱਸਦੀ, ਨਹੀਂ, ਕਿਉਂਕਿ ਮੇਰੇ ਮੰਮੀ ਥੋੜ੍ਹੇ ਡਿਪਰੈਸ਼ਨ ਦੇ ਮਰੀਜ਼ ਨੇ, ਇਸ ਕਰਕੇ ਦਿਲ ਤੇ ਲੈ ਜਾਂਦੇ।
ਨਹੀਂ ਦਿਲ ਤੇ ਲੈ ਜਾਂਦੇ।
ਮੈਂ ਉਹਨਾਂ ਨਾਲ ਸਾਰੀਆਂ ਗੱਲਾਂ ਨਹੀਂ ਕਰਦੀ। ਉਹਨਾਂ ਨੂੰ ਤਾਂ ਇਹ ਲੱਗਦਾ ਵੀ ਸਾਡੀ ਜਿਹੜੀ ਜਸਲੀਨ ਆ ਨਾ, ਉਹਦੇ ਕੋਲ ਪਤਾ ਨਹੀਂ ਕਿੰਨੇ ਕੁ ਪੈਸੇ ਨੇ।
ਹੂੰ
ਉਹਨਾਂ ਲਈ ਤਾਂ ਇਹ ਆ ਵੀ ਕਹਿ ਲਓ ਵੀ ਰਾਸ਼ਟਰਪਤੀ ਵੀ ਇੱਕ ਛੋਟੀ ਜਿਹੀ ਚੀਜ਼ ਹੈ ਮੇਰੀ ਮਾਂ ਲਈ। ਮੈਂ ਰਾਸ਼ਟਰਪਤੀ ਤੋਂ ਵੀ ਵੱਡੀ ਹਾਂ ਮੇਰੀ ਮਾਂ ਲਈ। ਮਤਲਬ ਕਿ ਮੇਰੀ ਮਾਂ ਲਈ ਤਾਂ ਮੈਂ ਰਾਸ਼ਟਰਪਤੀ ਤੋਂ ਵੀ ਵੱਡੀ ਹਾਂ।
ਹੂੰ
ਇੰਨਾ ਕੁ ਮੇਰੀ ਮਾਂ ਪ੍ਰਤੀ ਮੇਰਾ ਉਹ ਆ।
ਜਸਲੀਨ, ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ, ਗੱਲਾਂ ਬਾਤਾਂ ਕੀਤੀਆਂ, ਦਿਲ ਦੀਆਂ ਗੱਲਾਂ। ਇਸ ਪੇਸ਼ਕਸ਼ 'ਚ ਇੰਨਾ ਹੀ, ਧੰਨਵਾਦ।